ਮੈਂ ਬਹੁਤ ਰੋ ਰਹੀ ਸੀ। ਪ੍ਰੀਤ ਦਾ ਵਰਤਾਵ ਮੇਰੇ ਲਈ ਇਸ ਤਰ੍ਹਾਂ ਬਦਲ ਰਿਹਾ ਸੀ। ਮੈਨੂੰ ਡਰ ਲੱਗਣ ਲੱਗ ਗਿਆ ਸੀ ਕਿ ਉਹ ਮੈਨੂੰ ਕਿਤੇ ਛੱਡ ਹੀ ਨਾ ਦੇਵੇ। ਜਿੰਨਾ ਪਿਆਰ ਮੈਂ ਪ੍ਰੀਤ ਨੂੰ ਕੀਤਾ ਸੀ, ਮੈਂ ਉਸ ਦੇ ਬਿਨਾਂ ਜੀ ਨਹੀਂ ਸਕਦੀ ਸੀ। ਪਰ ਉਹ ਮੇਰਾ ਪਤੀ ਹੋ ਕੇ ਵੀ ਮੈਨੂੰ ਆਪਣੇ ਨੇੜੇ ਨਹੀਂ ਆਉਣ ਦਿੰਦਾ ਸੀ। ਉਹ ਮੇਰੇ ਤੋਂ ਇਸ ਤਰ੍ਹਾਂ ਦੂਰ ਭੱਜਦਾ ਜਿਵੇਂ ਮੈਂ ਕੋਈ ਅਛੂਤ ਹੋਵਾਂ। ਮੈਂ ਉਸ ਦੇ ਨਾਲ ਰਹਿਣ ਨੂੰ ਤੜਫਦੀ ਸੀ। ਮੇਰਾ ਜੀਅ ਕਰਦਾ ਸੀ ਕਿ ਮੈਂ ਉਸ ਦੀ ਛਾਤੀ ਨਾਲ ਲੱਗ ਕੇ ਸੌਂ ਜਾਵਾਂ। ਉਹ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਪਿਆਰ ਕਰੇ। ਹੁਣ ਮੈਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ ਸੀ। ਅੱਜ ਰਾਤ ਵੀ ਕੁਝ ਇਸ ਤਰ੍ਹਾਂ ਦਾ ਹੀ ਹੋਇਆ ਸੀ। ਮੈਂ ਜਿਵੇਂ ਹੀ ਪ੍ਰੀਤ ਦੇ ਕੋਲ ਆਈ, ਉਸ ਨੇ ਮੇਰੇ ਨਾਲ ਇਸ ਤਰ੍ਹਾਂ ਦਾ ਕੀਤਾ, ਮੈਂ ਸੋਚ ਵੀ ਨਹੀਂ ਸਕਦੀ ਸੀ। ਉਹ ਕਹਿਣ ਲੱਗਿਆ ਕਿ ਬਹੁਤ ਗਰਮੀ ਹੈ ਤੁਹਾਡੇ ਅੰਦਰ, ਆਓ ਮੈਂ ਤੁਹਾਡੀ ਗਰਮੀ ਦੂਰ ਕਰ ਦਿੰਦਾ ਹਾਂ। ਇਹ ਕਹਿ ਕੇ ਉਸ ਨੇ ਮੇਰੇ ਨਾਲ। ਅੱਜ ਰਾਤ ਬਹੁਤ ਤੇਜ਼ ਮੀਂਹ ਪੈ ਰਿਹਾ ਸੀ। ਮੈਨੂੰ ਮੀਂਹ ਤੋਂ ਬਹੁਤ ਡਰ ਲੱਗਦਾ ਸੀ। ਬੱਦਲਾਂ ਦੇ ਗਰਜਣ ਨਾਲ ਮੈਂ ਡਰ ਜਾਂਦੀ ਸੀ। ਪ੍ਰੀਤ ਸਾਹਮਣੇ ਸੋਫੇ ਤੇ ਸੋ ਰਿਹਾ ਸੀ। ਉੱਪਰੋਂ ਲਾਈਟ ਵੀ ਚਲੀ ਗਈ ਸੀ। ਸਾਹਮਣੇ ਆਂਗਣ ਵਿੱਚ ਖੁੱਲ੍ਹਣ ਵਾਲੀ ਖਿੜਕੀ ਤੋਂ ਜਦੋਂ ਆਸਮਾਨ ਤੇ ਚਮਕਣ ਵਾਲੀ ਬਿਜਲੀ ਦੀ ਰੌਸ਼ਨੀ ਕਮਰੇ ਵਿੱਚ ਆਉਂਦੀ ਤਾਂ ਡਰ ਦੇ ਮਾਰੇ ਮੈਂ ਕੰਬਣ ਲੱਗਦੀ। ਮੇਰੀ ਹਾਲਤ ਇਸ ਤਰ੍ਹਾਂ ਦੀ ਸੀ ਕਿ ਹਰ ਪਾਸੇ ਤੂਫਾਨ ਮੱਚਿਆ ਹੋਇਆ ਸੀ। ਡਰ ਦੇ ਮਾਰੇ ਮੈਂ ਬੈੱਡ ਦੀ ਚਾਦਰ ਨੂੰ ਦਬੋਚਣਾ ਸ਼ੁਰੂ ਕਰ ਦਿੱਤਾ। ਮੈਂ ਤਕੀਏ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ। ਕਾਸ਼ ਕਿ ਪ੍ਰੀਤ ਮੇਰੇ ਕੋਲ ਆ ਜਾਂਦਾ। ਜੇਕਰ ਮੈਂ ਉਸ ਦਾ ਹੱਥ ਫੜ ਲੈਂਦੀ ਤਾਂ ਮੇਰਾ ਡਰ ਘਟ ਜਾਂਦਾ, ਜਾਂ ਉਹ ਮੈਨੂੰ ਆਪਣੀਆਂ ਬਾਹਾਂ ਦੇ ਘੇਰੇ ਵਿੱਚ ਲੈ ਕੇ ਮੇਰਾ ਡਰ ਦੂਰ ਕਰ ਦਿੰਦਾ। ਪਰ ਉਹ ਤਾਂ ਬਿਲਕੁਲ ਬੇਫਿਕਰ ਹੋ ਕੇ ਮੇਰੇ ਸਾਹਮਣੇ ਸੋ ਰਿਹਾ ਸੀ। ਮੈਨੂੰ ਲੱਗਦਾ ਹੀ ਨਹੀਂ ਸੀ ਕਿ ਮੈਂ ਪ੍ਰੀਤ ਨਾਲ ਲਵ ਮੈਰਿਜ ਕਰਵਾਈ ਹੈ, ਜਾਂ ਇਹ ਉਹੀ ਪ੍ਰੀਤ ਹੈ ਜੋ ਮੇਰੀ ਖਾਤਰ ਸਭ ਨਾਲ ਲੜ ਗਿਆ ਸੀ। ਆਖਿਰ ਇਸ ਤਰ੍ਹਾਂ ਦਾ ਵੀ ਕੀ ਹੋਇਆ ਸੀ? ਉਹ ਮੈਨੂੰ ਆਪਣੀ ਮੁਹੱਬਤ ਦਾ ਆਦੀ ਬਣਾ ਕੇ ਮੇਰੇ ਨਾਲ ਕਿਸ ਤਰ੍ਹਾਂ ਦਾ ਬਦਲਾ ਲੈ ਰਿਹਾ ਸੀ? ਕਿਉਂ ਉਹ ਮੈਨੂੰ ਇਕੱਲੇਪਨ ਦੀ ਸਜ਼ਾ ਦੇ ਰਿਹਾ ਸੀ? ਮੇਰਾ ਸਬਰ ਅੱਜ ਜਵਾਬ ਦੇ ਗਿਆ ਸੀ। ਮੈਂ ਉੱਠ ਕੇ ਸੋਫੇ ਕੋਲ ਪ੍ਰੀਤ ਦੇ ਕੋਲ ਆਈ। ਮੈਂ ਉਸ ਨੂੰ ਜਗਾਉਣ ਲੱਗੀ। ਉਹ ਇੱਕਦਮ ਬੈਠ ਕੇ ਉੱਠ ਗਿਆ ਅਤੇ ਕਹਿਣ ਲੱਗਿਆ, ਕੀ ਗੱਲ ਹੈ, ਚੈਨ ਨਹੀਂ ਹੈ ਤੁਹਾਨੂੰ? ਤੁਸੀਂ ਮੈਨੂੰ ਸਕੂਨ ਨਾਲ ਸੌਣ ਵੀ ਨਹੀਂ ਦੇ ਰਹੇ ਹੋ। ਮੈਂ ਉਸ ਦੇ ਕੋਲ ਬੈਠ ਗਈ, ਪਰ ਉਹ ਤਾਂ ਮੇਰਾ ਸਪਰਸ਼ ਪਾ ਕੇ ਮੇਰੇ ਤੋਂ ਇਸ ਤਰ੍ਹਾਂ ਦੂਰ ਹੁੰਦਾ ਸੀ ਜਿਵੇਂ ਮੇਰੇ ਤੋਂ ਉਸ ਨੂੰ ਕਰੰਟ ਲੱਗਦਾ ਹੋਵੇ। ਮੈਂ ਕਿਹਾ, ਮੈਨੂੰ ਮੀਂਹ ਤੋਂ ਡਰ ਲੱਗਦਾ ਹੈ ਪ੍ਰੀਤ। ਪ੍ਰੀਤ ਬੇਤਾਬੀ ਨਾਲ ਮੇਰੇ ਵੱਲ ਦੇਖਣ ਲੱਗਿਆ ਤੇ ਕਹਿਣ ਲੱਗਿਆ, ਫਿਰ ਮੈਂ ਕੀ ਕਰਾਂ? ਜੇਕਰ ਤੁਹਾਨੂੰ ਮੀਂਹ ਤੋਂ ਡਰ ਲੱਗਦਾ ਹੈ, ਮੈਂ ਮੀਂਹ ਤਾਂ ਨਹੀਂ ਰੋਕ ਸਕਦਾ। ਮੈਂ ਉਸ ਨੂੰ ਕਿਹਾ, ਤੁਸੀਂ ਮੀਂਹ ਤਾਂ ਨਹੀਂ ਰੋਕ ਸਕਦੇ, ਪਰ ਤੁਸੀਂ ਮੇਰੇ ਨਾਲ ਤਾਂ ਪੈ ਸਕਦੇ ਹੋ। ਉਹ ਮੈਨੂੰ ਕਹਿਣ ਲੱਗਿਆ, ਚੱਲ ਜਾ, ਜਾ ਕੇ ਬੈੱਡ ਤੇ ਪੈ ਜਾ, ਨਹੀਂ ਤਾਂ ਮੈਂ ਇਸ ਕਮਰੇ ਤੋਂ ਵੀ ਬਾਹਰ ਚਲਾ ਜਾਵਾਂਗਾ। ਮੈਂ ਕਿਹਾ, ਤੁਹਾਨੂੰ ਹੋਇਆ ਕੀ ਹੈ? ਕਿਉਂ ਤੁਸੀਂ ਮੇਰੇ ਤੋਂ ਦੂਰ ਦੂਰ ਰਹਿ ਰਹੇ ਹੋ? ਮੈਨੂੰ ਇਸ ਸਮੇਂ ਤੁਹਾਡੀ ਜ਼ਰੂਰਤ ਹੈ। ਤੁਸੀਂ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਓ, ਮੈਨੂੰ ਆਪਣੀ ਸੀਨੇ ਨਾਲ ਲਗਾ ਲਓ।
ਅੱਜ ਜਦੋਂ ਤੁਸੀਂ ਇੱਕ ਸਾਲ ਬਾਅਦ ਘਰੇ ਆਏ ਹੋ ਤਾਂ ਤੁਸੀਂ ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਪਹਿਲਾਂ ਤਾਂ ਤੁਹਾਡਾ ਮੇਰੇ ਬਿਨਾਂ ਇੱਕ ਮਿੰਟ ਵੀ ਨਹੀਂ ਸਰਦਾ ਸੀ ਅਤੇ ਹੁਣ ਤੁਸੀਂ ਇੱਕ ਸਾਲ ਬਾਅਦ ਆ ਕੇ ਵੀ ਮੇਰੇ ਨੇੜੇ ਨਹੀਂ ਆ ਰਹੇ ਹੋ। ਉਹ ਕਹਿਣ ਲੱਗਿਆ ਕਿ ਮੈਨੂੰ ਤੁਸੀਂ ਬਹੁਤ ਬੁਰੇ ਲੱਗਣ ਲੱਗ ਗਏ ਹੋ। ਤੁਹਾਡੇ ਕਾਰਨ ਮੇਰੇ ਮਾਤਾ-ਪਿਤਾ ਮੈਨੂੰ ਛੱਡ ਗਏ ਹਨ। ਜਿਵੇਂ ਤੁਸੀਂ ਉਹਨਾਂ ਨੂੰ ਮੇਰੇ ਤੋਂ ਦੂਰ ਕਰ ਦਿੱਤਾ ਹੈ, ਮੈਂ ਉਹਨਾਂ ਲਈ ਤਰਸਦਾ ਹਾਂ, ਉਸ ਤਰ੍ਹਾਂ ਹੀ ਹੁਣ ਪਲ-ਪਲ ਮੇਰੇ ਪਿਆਰ ਲਈ ਤਰਸੋਗੇ। ਮੈਂ ਕਿਹਾ, ਇਸ ਵਿੱਚ ਮੇਰਾ ਕੀ ਕਸੂਰ ਹੈ? ਮੈਂ ਨਹੀਂ ਚਾਹੁੰਦੀ ਸੀ ਕਿ ਤੁਹਾਡੇ ਮਾਤਾ-ਪਿਤਾ ਤੁਹਾਡੇ ਤੋਂ ਦੂਰ ਜਾਣ। ਮੈਂ ਤੁਹਾਨੂੰ ਕਿੰਨਾ ਪਿਆਰ ਕਰਦੀ ਹਾਂ। ਪ੍ਰੀਤ ਕਹਿਣ ਲੱਗਿਆ ਕਿ ਤੁਹਾਡਾ ਪਿਆਰ ਹੀ ਤਾਂ ਮੈਨੂੰ ਲੈ ਡੁੱਬਿਆ ਹੈ। ਤੇਰੇ ਪਿਆਰ ਨੇ ਮੈਨੂੰ ਮੇਰਿਆਂ ਤੋਂ ਦੂਰ ਕਰਕੇ ਰੱਖ ਦਿੱਤਾ ਹੈ। ਤੇਰੇ ਪਿਆਰ ਨੇ ਮੈਨੂੰ ਬਰਬਾਦ ਕਰਕੇ ਰੱਖ ਦਿੱਤਾ ਹੈ। ਤੂੰ ਮੈਨੂੰ ਛੱਡ ਕੇ ਚਲੀ ਕਿਉਂ ਨਹੀਂ ਜਾਂਦੀ? ਉਸ ਨੇ ਮੇਰੇ ਨਾਲ ਇੰਨੇ ਗੁੱਸੇ ਵਿੱਚ ਗੱਲ ਕੀਤੀ ਕਿ ਮੈਂ ਕੰਬਣ ਲੱਗ ਗਈ। ਉਹ ਖੜ੍ਹਾ ਹੋ ਗਿਆ ਅਤੇ ਮੇਰੀ ਬਾਂਹ ਫੜ ਕੇ ਮੈਨੂੰ ਕਹਿਣ ਲੱਗਿਆ ਕਿ ਕਿੰਨਾ ਪਿਆਰ ਕਰਦੇ ਹੋ ਤੁਸੀਂ ਮੈਨੂੰ। ਪ੍ਰੀਤ ਮੈਨੂੰ ਘਰ ਦੇ ਆਂਗਣ ਵਿੱਚ ਲੈ ਗਿਆ, ਜਿੱਥੇ ਮੀਂਹ ਪੈ ਰਿਹਾ ਸੀ। ਇਹ ਦੇਖ ਕੇ ਮੇਰੀ ਜਾਨ ਹੀ ਨਿਕਲ ਗਈ। ਮੈਂ ਕਿਹਾ, ਇਹ ਕੀ ਹੈ? ਕੀ ਕਰ ਰਹੇ ਹੋ ਤੁਸੀਂ ਪ੍ਰੀਤ? ਮੈਨੂੰ ਮੀਂਹ ਤੋਂ ਡਰ ਲੱਗਦਾ ਹੈ, ਮੈਂ ਬਾਹਰ ਨਹੀਂ ਜਾਣਾ। ਪਰ ਉਹ ਮੈਨੂੰ ਘਸੀੜਦੇ ਹੋਏ ਬਾਹਰ ਆਂਗਣ ਵਿੱਚ ਲੈ ਆਇਆ। ਉਹ ਕਹਿਣ ਲੱਗਿਆ ਕਿ ਪਿਆਰ ਕਰਦੀ ਹੈ ਨਾ ਮੈਨੂੰ? ਸਾਰੇ ਇਮਤਿਹਾਨ ਮੈਂ ਕਿਉਂ ਦੇਵਾਂ? ਅੱਜ ਇਹ ਇਮਤਿਹਾਨ ਤੈਨੂੰ ਦੇਣਾ ਪਵੇਗਾ। ਅੱਜ ਤੁਹਾਨੂੰ ਮੇਰੇ ਪਿਆਰ ਦਾ ਸਬੂਤ ਦੇਣਾ ਪਵੇਗਾ। ਜੇਕਰ ਤੁਸੀਂ ਮੈਨੂੰ ਪਿਆਰ ਕਰਦੇ ਹੋ ਤਾਂ ਸਾਰੀ ਰਾਤ ਗੁਜ਼ਾਰੋ ਇਸ ਵਰ੍ਹਦੇ ਹੋਏ ਮੀਂਹ ਵਿੱਚ। ਇਹ ਕਹਿ ਕੇ ਉਹ ਮੈਨੂੰ ਅੰਗਣ ਵਿੱਚ ਛੱਡ ਗਿਆ ਅਤੇ ਹਾਲ ਦਾ ਦਰਵਾਜ਼ਾ ਵੀ ਬੰਦ ਕਰ ਦਿੱਤਾ। ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਮੈਂ ਅੱਜ ਡਰ ਨਾਲ ਮਰ ਜਾਵਾਂਗੀ। ਇਹ ਕਿਸ ਤਰ੍ਹਾਂ ਦਾ ਇਮਤਿਹਾਨ ਸੀ? ਮੈਂ ਪੂਰੀ ਰਾਤ ਉਸ ਵਰ੍ਹਦੇ ਹੋਏ ਮੀਂਹ ਵਿੱਚ ਬੈਠੀ ਰਹੀ ਅਤੇ ਫੁੱਟ-ਫੁੱਟ ਕੇ ਰੋਂਦੀ ਰਹੀ। ਮੈਂ ਪ੍ਰੀਤ ਨੂੰ ਬਹੁਤ ਪਿਆਰ ਕਰਦੀ ਸੀ। ਉਸ ਦੇ ਬਿਨਾਂ ਮੈਂ ਮਰ ਜਾਂਦੀ। ਜੇਕਰ ਉਹ ਮੈਨੂੰ ਅੱਗ ਵਿੱਚ ਛਾਲ ਮਾਰਨ ਲਈ ਵੀ ਕਹਿੰਦਾ ਤਾਂ ਮੈਂ ਅੱਗ ਵਿੱਚ ਛਾਲ ਵੀ ਮਾਰ ਜਾਂਦੀ। ਇਹ ਤਾਂ ਬਸ ਮੀਂਹ ਹੀ ਸੀ। ਮੈਂ ਸੋਚ ਰਹੀ ਸੀ ਕਿ ਮੈਂ ਤਾਂ ਬਸ ਪ੍ਰੀਤ ਨੂੰ ਪਿਆਰ ਹੀ ਕੀਤਾ ਸੀ। ਮੈਂ ਉਸ ਤੋਂ ਇਸ ਤਰ੍ਹਾਂ ਦਾ ਵੀ ਕੀ ਖੋਹ ਲਿਆ ਸੀ, ਜਿਸ ਕਾਰਨ ਉਹ ਮੇਰੇ ਨਾਲ ਇਸ ਤਰ੍ਹਾਂ ਦਾ ਵਰਤਾਵ ਕਰ ਰਿਹਾ ਸੀ। ਪਰ ਉਸ ਸਮੇਂ ਤਾਂ ਉਹ ਵੀ ਮੇਰੇ ਲਈ ਕੁਝ ਵੀ ਕਰਨ ਨੂੰ ਤਿਆਰ ਸੀ। ਪਰ ਹੁਣ ਇਲਜ਼ਾਮ ਸਿਰਫ਼ ਮੇਰੇ 'ਤੇ ਹੀ ਕਿਉਂ? ਇਹ ਸਿਲਸਿਲਾ ਤਾਂ ਹੁਣ ਸ਼ੁਰੂ ਹੋ ਗਿਆ ਸੀ, ਜਦੋਂ ਤੋਂ ਉਹ ਕੈਨੇਡਾ ਗਿਆ ਸੀ। ਨਹੀਂ ਤਾਂ ਪਹਿਲਾਂ ਸਭ ਕੁਝ ਠੀਕ ਚੱਲ ਰਿਹਾ ਸੀ। ਮੈਨੂੰ ਯਾਦ ਆਉਣ ਲੱਗਿਆ, ਮੇਰੀ ਨਜ਼ਰ ਵੀ ਘੜੀ ਦੀਆਂ ਸੂਈਆਂ ਵੱਲ ਸੀ। ਰਾਤ ਦਾ ਇੱਕ ਵੱਜ ਚੁੱਕਿਆ ਸੀ ਅਤੇ ਮੈਨੂੰ ਪ੍ਰੀਤ ਦੀ ਵੀਡੀਓ ਕਾਲ ਦਾ ਇੰਤਜ਼ਾਰ ਸੀ, ਜੋ ਰਾਤ ਨੂੰ ਇੱਕ ਵਜੇ ਮੈਨੂੰ ਵੀਡੀਓ ਕਾਲ ਕਰਦਾ ਸੀ। ਉਹ ਪਰਦੇਸ ਵਿੱਚ ਕੰਮ ਕਰਦਾ ਸੀ, ਇਸ ਲਈ ਵਿਆਹ ਦੇ ਕੁਝ ਮਹੀਨਿਆਂ ਬਾਅਦ ਹੀ ਉਸ ਨੂੰ ਆਪਣੀ ਨੌਕਰੀ ਦੇ ਸਿਲਸਿਲੇ ਵਿੱਚ ਮਜਬੂਰਨ ਕੈਨੇਡਾ ਜਾਣਾ ਪਿਆ। ਪਰ ਉਹ ਲਗਾਤਾਰ ਮੈਨੂੰ ਰਾਤ ਦੇ ਇੱਕ ਵਜੇ ਵੀਡੀਓ ਕਾਲ ਕਰਦਾ ਤੇ ਮੇਰੇ ਨਾਲ ਗੱਲ ਕਰਦਾ। ਅਸੀਂ ਪੂਰਾ ਇੱਕ ਘੰਟਾ ਇੱਕ ਦੂਜੇ ਨਾਲ ਜੀਅ ਭਰ ਕੇ ਗੱਲਾਂ ਕਰਦੇ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਮੇਰੇ ਪਤੀ ਨੇ ਇੱਕ ਸਾਲ ਤੋਂ ਪਹਿਲਾਂ ਘਰੇ ਵਾਪਸ ਨਹੀਂ ਆਉਣਾ। ਪਰ ਅੱਜ ਤਾਂ ਮੇਰੇ ਇੰਤਜ਼ਾਰ ਦੀ ਘੜੀ ਖਤਮ ਹੋ ਗਈ ਸੀ। ਕਾਫੀ ਸਮਾਂ ਹੋ ਗਿਆ ਸੀ, ਪਰ ਪ੍ਰੀਤ ਦੀ ਕੋਈ ਕਾਲ ਨਹੀਂ ਆਈ ਸੀ।
ਕਈ ਵਾਰ ਮੈਂ ਉਸ ਨੂੰ ਕਾਲ ਕੀਤੀ ਸੀ, ਪਰ ਦੂਜੀ ਤੀਜੀ ਕਾਲ 'ਤੇ ਉਹ ਫੋਨ ਕੱਟ ਦਿੰਦਾ ਸੀ। ਮੈਂ ਉਸ ਨੂੰ WhatsApp 'ਤੇ ਮੈਸੇਜ ਕੀਤਾ ਕਿ ਪ੍ਰੀਤ, ਪਲੀਜ਼ ਮੇਰੇ ਨਾਲ ਗੱਲ ਕਰ ਲਵੋ, ਮੈਨੂੰ ਪਰੇਸ਼ਾਨ ਨਾ ਕਰੋ। ਪਰ ਸ਼ਾਇਦ ਉਹ ਮੇਰੇ ਤੋਂ ਨਾਰਾਜ਼ ਸੀ ਕਿਉਂਕਿ ਮੈਂ ਉਸ ਦੀ ਇੱਕ ਗੱਲ ਨਹੀਂ ਮੰਨੀ ਸੀ। ਇੱਕ ਦਿਨ ਪਹਿਲਾਂ ਹੀ ਉਸ ਨੇ ਮੇਰੇ ਨਾਲ ਇੱਕ ਅਜੀਬ ਜਿਹੀ ਜਿੱਦ ਕੀਤੀ। ਉਹ ਕਹਿਣ ਲੱਗਿਆ, ਜੇਕਰ ਤੂੰ ਮੇਰੀ ਗੱਲ ਨਾ ਮੰਨੀ ਤਾਂ ਮੈਂ ਫੋਨ ਬੰਦ ਕਰ ਦੇਵਾਂਗਾ ਅਤੇ ਅੱਗੇ ਤੋਂ ਤੁਹਾਨੂੰ ਕਾਲ ਹੀ ਨਹੀਂ ਕਰਾਂਗਾ। ਮੈਂ ਕਿਹਾ ਕਿ ਮੈਂ ਜਾਣਦੀ ਹਾਂ ਕਿ ਤੁਸੀਂ ਮੇਰੇ ਨਾਲ ਗੱਲ ਕੀਤੇ ਬਿਨਾਂ ਨਹੀਂ ਰਹਿ ਸਕਦੇ ਹੋ, ਪਰ ਮੈਂ ਤੁਹਾਡੀ ਇਸ ਤਰ੍ਹਾਂ ਦੀ ਕੋਈ ਵੀ ਫਜ਼ੂਲੀ ਗੱਲ ਨਹੀਂ ਮੰਨਾਂਗੀ। ਤੁਸੀਂ ਤਾਂ ਪਰਦੇਸ ਜਾ ਕੇ ਬੜੇ ਹੀ ਬੇਸ਼ਰਮ ਹੋ ਗਏ ਹੋ। ਮੈਂ ਤੁਹਾਡੀ ਪਤਨੀ ਹਾਂ ਅਤੇ ਮੈਂ ਕਿਤੇ ਭੱਜੀ ਨਹੀਂ ਜਾ ਰਹੀ ਹਾਂ। ਜਦੋਂ ਤੁਸੀਂ ਘਰੇ ਆਉਂਗੇ ਤਾਂ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨ ਲਵਾਂਗੀ, ਇਸ ਤਰ੍ਹਾਂ ਵੀਡੀਓ ਕਾਲ 'ਤੇ ਨਹੀਂ। ਮੈਂ ਤਾਂ ਉਸ ਸਮੇਂ ਇਹ ਗੱਲ ਮਜ਼ਾਕ ਵਿੱਚ ਹੀ ਕਹੀ ਸੀ ਕਿਉਂਕਿ ਮੈਂ ਉਸ ਨੂੰ ਆਪਣਾ ਨਖਰਾ ਦਿਖਾ ਰਹੀ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਸੱਚੀ ਮੇਰੇ ਨਾਲ ਨਾਰਾਜ਼ ਹੋ ਜਾਵੇਗਾ। ਦੋ ਦਿਨ ਹੋ ਗਏ ਸੀ, ਪ੍ਰੀਤ ਦੀ ਕੋਈ ਕਾਲ ਨਹੀਂ ਆਈ ਸੀ। ਮੈਂ ਬਹੁਤ ਪਰੇਸ਼ਾਨ ਹੋ ਗਈ ਸੀ। ਮੈਂ ਉਸ ਨੂੰ ਬਾਰ-ਬਾਰ ਮੈਸੇਜ ਕਰ ਰਹੀ ਸੀ ਅਤੇ ਮੈਸੇਜ 'ਤੇ ਉਸ ਤੋਂ ਮਾਫ਼ੀ ਵੀ ਮੰਗ ਰਹੀ ਸੀ, ਪਰ ਉਹ ਸੀ ਕਿ ਫੋਨ ਕਰਨ ਨੂੰ ਤਿਆਰ ਹੀ ਨਹੀਂ ਸੀ। ਦੋ ਦਿਨ ਬਾਅਦ ਰਾਤ ਦੇ ਦੋ ਵਜੇ ਉਸ ਦਾ ਮੈਸੇਜ ਆਇਆ। ਉਸ ਨੇ ਕਿਹਾ ਕਿ ਦੋ ਦਿਨ ਹੋ ਗਏ ਹਨ, ਮੈਨੂੰ ਬੁਖਾਰ ਹੋ ਰਿਹਾ ਹੈ, ਇਸ ਲਈ ਮੈਂ ਤੁਹਾਨੂੰ ਕਾਲ ਨਹੀਂ ਕਰ ਸਕਿਆ। ਇਹ ਸੁਣ ਕੇ ਮੈਂ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਈ। ਮੈਂ ਕਿਹਾ, ਤੁਹਾਨੂੰ ਕੀ ਹੋਇਆ ਹੈ ਪ੍ਰੀਤ? ਤੁਸੀਂ ਮੈਨੂੰ ਵੀਡੀਓ ਕਾਲ ਕਰੋ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਮੈਂ ਤੁਹਾਨੂੰ ਦੇਖਣਾ ਚਾਹੁੰਦੀ ਹਾਂ। ਉਹ ਕਹਿਣ ਲੱਗਿਆ ਕਿ ਬਾਣੀ, ਬੁਖਾਰ ਦੀ ਵਜ੍ਹਾ ਨਾਲ ਹਿੰਮਤ ਨਹੀਂ ਹੋ ਰਹੀ ਹੈ, ਪਲੀਜ਼ ਮੈਨੂੰ ਦੋ ਚਾਰ ਦਿਨ ਆਰਾਮ ਕਰਨ ਦਿਓ, ਮੈਂ ਤੁਹਾਡੇ ਨਾਲ ਫਿਰ ਬਾਅਦ ਵਿੱਚ ਗੱਲ ਕਰ ਲਵਾਂਗਾ। ਇਹ ਕਹਿ ਕੇ ਤਾਂ ਉਸ ਨੇ ਮੈਨੂੰ ਮੈਸੇਜ ਦਾ ਜਵਾਬ ਵੀ ਨਹੀਂ ਦਿੱਤਾ। ਮੇਰੇ ਦੋ ਚਾਰ ਦਿਨ ਜਿਸ ਤਰ੍ਹਾਂ ਗੁਜ਼ਰੇ ਸੀ ਮੈਂ ਹੀ ਜਾਣਦੀ ਸੀ ਅਤੇ ਮੇਰੀ ਪ੍ਰੀਤ ਦੀ ਲਵ ਮੈਰਿਜ ਹੋਈ ਸੀ। ਸਾਡੀ ਫੇਸਬੁੱਕ 'ਤੇ ਦੋਸਤੀ ਹੋਈ ਸੀ ਅਤੇ ਫਿਰ ਮੈਸੇਜ ਨਾਲ ਸਾਡੀ ਗੱਲਬਾਤ ਸ਼ੁਰੂ ਹੋ ਗਈ ਸੀ। ਉੱਥੇ ਹੀ ਅਸੀਂ ਇੱਕ ਦੂਜੇ ਨੂੰ ਆਪਣੀ ਤਸਵੀਰ ਭੇਜੀ ਸੀ। ਫੇਸਬੁੱਕ ਤੋਂ ਹੀ ਸਾਡੀ ਮੁਹੱਬਤ ਦੀ ਸ਼ੁਰੂਆਤ ਹੋਈ ਸੀ। ਸਾਡੀ ਮੁਹੱਬਤ ਦੀਵਾਨਗੀ ਦੀਆਂ ਹੱਦਾਂ ਨੂੰ ਪਾਰ ਕਰ ਗਈ ਸੀ। ਅਸੀਂ ਇੱਕ ਦੂਜੇ ਦੇ ਪਿਆਰ ਵਿੱਚ ਦੀਵਾਨੇ ਹੋ ਗਏ ਸੀ। ਇੱਕ ਸਾਲ ਤੱਕ ਸਾਡੇ ਪਿਆਰ ਦਾ ਸਿਲਸਿਲਾ ਇਸ ਤਰ੍ਹਾਂ ਹੀ ਚੱਲਦਾ ਰਿਹਾ। ਉਸ ਤੋਂ ਬਾਅਦ ਪ੍ਰੀਤ ਨੇ ਆਪਣੇ ਘਰ ਵਾਲਿਆਂ ਨਾਲ ਗੱਲ ਕਰਕੇ ਮੇਰੇ ਲਈ ਰਿਸ਼ਤਾ ਭੇਜ ਦਿੱਤਾ। ਗੱਲ ਇਸ ਤਰ੍ਹਾਂ ਹੀ ਸ਼ੁਰੂ ਹੋ ਗਈ ਸੀ ਕਿਉਂਕਿ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਸੀ। ਪ੍ਰੀਤ ਦੀ ਮਾਂ ਕਹਿੰਦੀ ਸੀ ਕਿ ਮੈਂ ਤੇਰਾ ਵਿਆਹ ਕਿਸੇ ਵੀ ਅਵਾਰਾ ਲੜਕੀ ਨਾਲ ਨਹੀਂ ਕਰ ਸਕਦੀ। ਉਹ ਕਹਿਣ ਲੱਗੀ, ਦੂਸਰੀ ਗੱਲ, ਤੁਹਾਡੀ ਮੰਗਣੀ ਮੈਂ ਬਚਪਨ ਵਿੱਚ ਹੀ ਮੇਰੀ ਸਹੇਲੀ ਦੀ ਬੇਟੀ ਨਾਲ ਤੈਅ ਕਰ ਚੁੱਕੀ ਹਾਂ। ਪ੍ਰੀਤ ਦੀ ਮਾਂ ਉਸ ਦਾ ਵਿਆਹ ਆਪਣੀ ਸਹੇਲੀ ਦੀ ਬੇਟੀ ਨਾਲ ਕਰਵਾਉਣਾ ਚਾਹੁੰਦੀ ਸੀ, ਪਰ ਪ੍ਰੀਤ ਮੇਰੀ ਖਾਤਰ ਸਭ ਨਾਲ ਲੜ ਗਿਆ ਸੀ। ਉਹ ਕਹਿਣ ਲੱਗਿਆ ਕਿ ਮੈਂ ਵਿਆਹ ਕਰਵਾਵਾਂਗਾ ਤਾਂ ਬਾਣੀ ਨਾਲ ਹੀ, ਨਹੀਂ ਤਾਂ ਮੈਂ ਵਿਆਹ ਨਹੀਂ ਕਰਵਾਵਾਂਗਾ। ਪਰ ਉਸ ਦੀ ਮਾਂ ਇਸ ਰਿਸ਼ਤੇ ਲਈ ਬਿਲਕੁਲ ਵੀ ਰਾਜ਼ੀ ਨਹੀਂ ਸੀ ਅਤੇ ਨਾ ਹੀ ਉਸ ਦੇ ਪਾਪਾ।
ਪ੍ਰੀਤ ਕਹਿਣ ਲੱਗਿਆ ਕਿ ਮੈਂ ਇਕੱਲਾ ਹੀ ਤੁਹਾਡੇ ਘਰ ਆਪਣਾ ਰਿਸ਼ਤਾ ਲੈ ਕੇ ਆਉਂਦਾ ਹਾਂ, ਕਿਉਂਕਿ ਮੇਰੇ ਘਰ ਵਾਲੇ ਤਾਂ ਇਸ ਰਿਸ਼ਤੇ ਲਈ ਬਿਲਕੁਲ ਵੀ ਰਾਜ਼ੀ ਨਹੀਂ ਹਨ। ਜਿਸ ਪਰਿਵਾਰ ਨਾਲ ਮੈਂ ਸੰਬੰਧ ਰੱਖਦੀ ਸੀ, ਉੱਥੇ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਰੋਕ ਟੋਕ ਨਹੀਂ ਸੀ। ਸਾਨੂੰ ਇੰਨਾ ਕੁ ਹੱਕ ਦਿੱਤਾ ਗਿਆ ਸੀ ਕਿ ਜੇਕਰ ਕੋਈ ਸਾਨੂੰ ਪਸੰਦ ਵੀ ਕਰਦਾ ਹੈ ਤਾਂ ਉਹ ਆਪਣਾ ਰਿਸ਼ਤਾ ਸਾਡੇ ਘਰ ਲਿਆ ਕੇ ਵਿਆਹ ਕਰਵਾ ਸਕਦਾ ਹੈ, ਪਰ ਘਰੋਂ ਭੱਜ ਕੇ ਆਪਣੇ ਮਾਂ-ਬਾਪ ਦੀ ਬਦਨਾਮੀ ਕਰਨ ਦੀ ਕੋਸ਼ਿਸ਼ ਨਾ ਕਰੇ ਤਾਂ ਚੰਗਾ ਹੈ। ਜਦੋਂ ਮੈਂ ਮੇਰੀ ਮਾਂ ਨੂੰ ਇਹ ਗੱਲ ਦੱਸੀ ਕਿ ਪ੍ਰੀਤ ਦੇ ਘਰ ਵਾਲੇ ਇਸ ਵਿਆਹ ਲਈ ਰਾਜ਼ੀ ਨਹੀਂ ਹਨ, ਤਾਂ ਮੇਰੀ ਮਾਂ ਨੇ ਮੈਨੂੰ ਕਿਹਾ ਕਿ ਜੇਕਰ ਪ੍ਰੀਤ ਦੇ ਘਰ ਵਾਲੇ ਰਾਜ਼ੀ ਨਹੀਂ ਹਨ ਤਾਂ ਉਹ ਤੇਰੇ ਨਾਲ ਕਿਵੇਂ ਵਿਆਹ ਕਰਵਾ ਸਕਦਾ ਹੈ? ਉਹ ਤੈਨੂੰ ਆਪਣੇ ਘਰ ਵਿੱਚ ਕਿਵੇਂ ਰੱਖ ਸਕਦਾ ਹੈ? ਮੈਂ ਮੇਰੀ ਮਾਂ ਨੂੰ ਕਿਹਾ ਕਿ ਮਾਂ, ਪ੍ਰੀਤ ਕੋਲ ਚੰਗੀ ਨੌਕਰੀ ਹੈ, ਉਸ ਕੋਲ ਇੱਕ ਅਲੱਗ ਫਲੈਟ ਵੀ ਹੈ, ਉਹ ਮੈਨੂੰ ਉਸ ਫਲੈਟ ਵਿੱਚ ਰੱਖਣਾ ਚਾਹੁੰਦਾ ਹੈ। ਮੇਰੀ ਬਹਿਸ ਕਰਨ ਤੋਂ ਬਾਅਦ ਮੇਰੀ ਮਾਂ ਮੰਨ ਗਈ। ਮੈਂ ਨਹੀਂ ਜਾਣਦੀ ਕਿ ਮੇਰੀ ਮਾਂ ਨੇ ਮੇਰੇ ਪਾਪਾ ਨੂੰ ਕਿਵੇਂ ਰਾਜ਼ੀ ਕੀਤਾ। ਅਗਲੇ ਦਿਨ ਹੀ ਮੇਰੀ ਮਾਂ ਨੇ ਮੈਨੂੰ ਕਿਹਾ ਕਿ ਪ੍ਰੀਤ ਨੂੰ ਕਹਿ ਕਿ ਉਹ ਘਰ ਆ ਕੇ ਗੱਲ ਕਰ ਲਵੇ। ਪ੍ਰੀਤ ਅਗਲੇ ਦਿਨ ਹੀ ਮੇਰੇ ਘਰ ਵਾਲਿਆਂ ਨਾਲ ਮਿਲਣ ਲਈ ਆ ਗਿਆ ਸੀ। ਬੜੀ ਸਾਦਗੀ ਨਾਲ ਹੀ ਮੇਰੇ ਮਾਤਾ-ਪਿਤਾ ਨੇ ਮੇਰਾ ਵਿਆਹ ਪ੍ਰੀਤ ਨਾਲ ਕਰ ਦਿੱਤਾ। ਮੇਰੇ ਪਾਪਾ ਨੇ ਮੇਰੇ ਨਾਮ ਤੇ ਚੰਗੀ ਰਕਮ ਜਮ੍ਹਾਂ ਕੀਤੀ ਸੀ, ਜੋ ਕਿ ਮੇਰੇ ਪਾਪਾ ਨੇ ਮੇਰੇ ਵਿਆਹ ਲਈ ਜੋੜ ਕੇ ਰੱਖੀ ਸੀ। ਹੁਣ ਮੈਂ ਪ੍ਰੀਤ ਨਾਲ ਇੱਕ ਅਲੱਗ ਫਲੈਟ ਵਿੱਚ ਰਹਿੰਦੀ ਸੀ। ਅਸੀਂ ਬਹੁਤ ਖੁਸ਼ ਸੀ। ਪ੍ਰੀਤ ਮੈਨੂੰ ਬਹੁਤ ਪਿਆਰ ਕਰਦਾ ਸੀ। ਉਹ ਦਿਨ ਤਾਂ ਮੈਂ ਹਵਾ ਵਿੱਚ ਹੀ ਉੱਡਦੀ ਸੀ। ਜਦੋਂ ਮੈਂ ਪ੍ਰੀਤ ਨੂੰ ਨਜ਼ਰ ਨਾ ਆਉਂਦੀ ਤਾਂ ਉਹ ਮੈਨੂੰ ਆਵਾਜ਼ਾਂ ਲਗਾਉਣ ਲੱਗਦਾ ਸੀ। ਉਹ ਮੈਨੂੰ ਕਹਿਣ ਲੱਗਦਾ, ਬਾਣੀ, ਤੁਸੀਂ ਹਰ ਸਮੇਂ ਮੇਰੀਆਂ ਨਜ਼ਰਾਂ ਦੇ ਸਾਹਮਣੇ ਰਿਹਾ ਕਰੋ। ਇੱਕ ਦਿਨ ਉਸ ਨੇ ਮੈਨੂੰ ਇਸ ਤਰ੍ਹਾਂ ਦੀ ਖਬਰ ਸੁਣਾਈ ਕਿ ਮੈਂ ਘਬਰਾ ਗਈ। ਉਹ ਕਹਿਣ ਲੱਗਿਆ ਕਿ ਮੇਰੇ ਮਾਤਾ-ਪਿਤਾ ਮੇਰੇ ਵੱਡੇ ਭਾਈ ਕੋਲ ਸਾਊਦੀਆ ਚਲੇ ਗਏ ਹਨ। ਉਹ ਮੇਰੇ ਨਾਲ ਨਾਰਾਜ਼ ਸੀ, ਇਸ ਲਈ ਉਹ ਇਹ ਸ਼ਹਿਰ ਛੱਡ ਕੇ ਚਲੇ ਗਏ ਹਨ। ਮੈਨੂੰ ਤਾਂ ਲੱਗਦਾ ਸੀ ਕਿ ਉਹ ਆਪਣੇ ਵਿਆਹ ਨੂੰ ਸਵੀਕਾਰ ਕਰ ਲੈਣਗੇ, ਪਰ ਉਹਨਾਂ ਨੇ ਤਾਂ ਮੈਨੂੰ ਆਪਣੀ ਜਾਇਦਾਦ ਤੋਂ ਬੇਦਖਲ ਕਰ ਦਿੱਤਾ ਹੈ, ਜਿਸ ਦੇ ਵਿੱਚ ਇਹ ਫਲੈਟ ਵੀ ਸ਼ਾਮਿਲ ਹੈ। ਇਸ ਲਈ ਹੁਣ ਸਾਨੂੰ ਇਹ ਫਲੈਟ ਜਲਦੀ ਤੋਂ ਜਲਦੀ ਖਾਲੀ ਕਰਨਾ ਪਵੇਗਾ। ਇਸ ਫਲੈਟ ਤੇ ਹੁਣ ਮੇਰਾ ਕੋਈ ਹੱਕ ਨਹੀਂ ਹੈ, ਕਿਉਂਕਿ ਇਹ ਫਲੈਟ ਮੇਰੀ ਮਾਂ ਦੇ ਨਾਮ ਤੇ ਹੈ। ਮੈਂ ਕਿਹਾ, ਪ੍ਰੀਤ, ਹੁਣ ਆਪਾਂ ਕਿੱਥੇ ਜਾਵਾਂਗੇ? ਉਹ ਕਹਿਣ ਲੱਗਿਆ ਕਿ ਮੈਂ ਖੁਦ ਵੀ ਇਸ ਨੂੰ ਲੈ ਕੇ ਪਰੇਸ਼ਾਨ ਹਾਂ। ਉਹ ਕਹਿਣ ਲੱਗਿਆ ਕਿ ਮੇਰੀ ਤਨਖਾਹ ਵੀ ਇੰਨੀ ਨਹੀਂ ਹੈ ਕਿ ਮੈਂ ਕਿਰਾਏ ਤੇ ਮਕਾਨ ਲੈ ਸਕਾਂ। ਮੈਨੂੰ ਪ੍ਰੀਤ ਦੇ ਨਾਲ ਵਾਪਸ ਆਪਣੇ ਪੇਕੇ ਘਰ ਆਉਣਾ ਪਿਆ। ਮੇਰੀ ਮਾਂ ਮੈਨੂੰ ਕਹਿਣ ਲੱਗੀ ਕਿ ਇਸ ਤਰ੍ਹਾਂ ਕਰਵਾਇਆ ਹੋਇਆ ਵਿਆਹ ਜ਼ਿਆਦਾ ਟਾਈਮ ਤੱਕ ਨਹੀਂ ਚੱਲਦਾ। ਹੁਣ ਤੇਰੇ ਨਾਲ ਕੀ ਤੇਰੇ ਪਤੀ ਨੂੰ ਵੀ ਪਾਲਣਾ ਪਵੇਗਾ ਬਾਣੀ। ਅਸੀਂ ਤੈਨੂੰ ਪੇਕੇ ਘਰ ਵਿੱਚ ਬਿਠਾ ਕੇ ਨਹੀਂ ਰੱਖ ਸਕਦੇ ਹਾਂ। ਘਰੇ ਤੇਰੀਆਂ ਛੋਟੀਆਂ ਭੈਣਾਂ ਵੀ ਹਨ, ਹੁਣ ਅਸੀਂ ਉਹਨਾਂ ਦੇ ਬਾਰੇ ਵੀ ਤਾਂ ਸੋਚਣਾ ਹੈ। ਤੂੰ ਆਪਣੀ ਜ਼ਿੰਮੇਵਾਰੀ ਆਪਣੇ ਪਤੀ ਤੇ ਪਾਵੇਂ ਹੀ ਤਾਂ ਚੰਗਾ ਹੈ। ਇਹ ਗੱਲ ਜਦੋਂ ਮੈਂ ਪ੍ਰੀਤ ਨੂੰ ਕਹੀ ਤਾਂ ਉਹ ਕਹਿਣ ਲੱਗਿਆ ਕਿ ਚਲੋ ਠੀਕ ਹੈ, ਮੈਂ ਕੋਈ ਛੋਟਾ-ਮੋਟਾ ਮਕਾਨ ਕਿਰਾਏ ਤੇ ਲੈ ਲੈਂਦਾ ਹਾਂ। ਪ੍ਰੀਤ ਕਹਿਣ ਲੱਗਿਆ ਕਿ ਮੇਰੀ ਤਨਖਾਹ ਬਹੁਤ ਘੱਟ ਹੈ। ਮੈਂ ਪ੍ਰੀਤ ਨੂੰ ਕਿਹਾ ਕਿ ਮੈਂ ਤੁਹਾਡੀ ਘੱਟ ਤਨਖਾਹ ਵਿੱਚ ਹੀ ਤੁਹਾਡੇ ਨਾਲ ਗੁਜ਼ਾਰਾ ਕਰ ਲਵਾਂਗੀ ਅਤੇ ਫਿਰ ਪ੍ਰੀਤ ਨੇ ਇੱਕ ਛੋਟਾ ਜਿਹਾ ਘਰ ਕਿਰਾਏ ਤੇ ਲੈ ਲਿਆ। ਮੈਂ ਪ੍ਰੀਤ ਨਾਲ ਉਸ ਘਰ ਵਿੱਚ ਰਹਿਣ ਲੱਗੀ। ਇੱਕ ਦਿਨ ਪ੍ਰੀਤ ਮੈਨੂੰ ਕਹਿਣ ਲੱਗਿਆ ਕਿ ਹਿੰਦੁਸਤਾਨ ਵਿੱਚ ਕੰਮ ਕਰਦੇ ਹੋਏ ਮੈਂ ਆਪਣਾ ਮਕਾਨ ਨਹੀਂ ਬਣਾ ਸਕਦਾ ਹਾਂ। ਉਹ ਕਹਿਣ ਲੱਗਿਆ, ਜੇਕਰ ਮੈਂ ਬਾਹਰ ਜਾਣ ਲਈ ਅਪਲਾਈ ਕਰਾਂ ਤਾਂ ਆਪਾਂ ਆਪਣਾ ਘਰ ਲੈ ਸਕਦੇ ਹਾਂ। ਪ੍ਰੀਤ ਦੀ ਇਸ ਗੱਲ ਤੇ ਮੈਂ ਵੀ ਰਾਜ਼ੀ ਹੋ ਗਈ। ਅਗਲੇ ਹੀ ਮਹੀਨੇ ਪ੍ਰੀਤ ਨੂੰ ਕੈਨੇਡਾ ਵਿੱਚ ਨੌਕਰੀ ਮਿਲ ਗਈ ਸੀ। ਉਸ ਦੀ ਟਿਕਟ ਤੇ ਵੀਜ਼ਾ ਉਹਨਾਂ ਲੋਕਾਂ ਨੇ ਹੀ ਕਰਵਾਏ ਸਨ। ਪ੍ਰੀਤ ਦਾ ਇੱਕ ਭਰਾ ਕੈਨੇਡਾ ਵਿੱਚ ਰਹਿੰਦਾ ਸੀ। ਉਸ ਨੇ ਹੀ ਪ੍ਰੀਤ ਦੀ ਨੌਕਰੀ ਲਗਵਾਈ ਸੀ। ਜਿਸ ਦਿਨ ਪ੍ਰੀਤ ਨੇ ਕੈਨੇਡਾ ਜਾਣਾ ਸੀ, ਮੈਂ ਬਹੁਤ ਰੋ ਰਹੀ ਸੀ। ਉਹ ਕਹਿਣ ਲੱਗਿਆ ਕਿ ਬਸ ਇੱਕ ਸਾਲ ਦੀ ਹੀ ਗੱਲ ਹੈ, ਮੈਂ ਇੱਕ ਸਾਲ ਵਿੱਚ ਇੰਨਾ ਪੈਸਾ ਕਮਾ ਲਵਾਂਗਾ, ਆਪਾਂ ਉਸ ਨਾਲ ਆਪਣਾ ਘਰ ਲੈ ਸਕਾਂਗੇ ਅਤੇ ਫੇਰ ਮੈਨੂੰ ਇੱਥੇ ਹੀ ਚੰਗੀ ਕੋਈ ਨੌਕਰੀ ਵੀ ਮਿਲ ਜਾਵੇਗੀ, ਕਿਉਂਕਿ ਮੇਰੇ ਕੋਲ ਕੈਨੇਡਾ ਦਾ ਐਕਸਪੀਰੀਅੰਸ ਹੋਵੇਗਾ। ਉਹ ਮੈਨੂੰ ਗੱਲਾਂ ਵਿੱਚ ਬਹਿਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੈਂ ਤਾਂ ਰੋ ਰਹੀ ਸੀ। ਮੈਨੂੰ ਪਤਾ ਸੀ ਕਿ ਪ੍ਰੀਤ ਦੇ ਮਾਤਾ-ਪਿਤਾ ਨੇ ਮੈਨੂੰ ਸਵੀਕਾਰ ਨਹੀਂ ਕੀਤਾ ਸੀ। ਜੇਕਰ ਉਹ ਮੰਨ ਜਾਂਦੇ ਤਾਂ ਸਾਡੀ ਜ਼ਿੰਦਗੀ ਚੰਗੀ ਗੁਜ਼ਰ ਜਾਂਦੀ। ਇਕੱਲੀ ਘਰ ਵਿੱਚ ਰਹਿਣਾ ਮੇਰੇ ਲਈ ਵੀ ਮੁਸ਼ਕਿਲ ਸੀ। ਜਾਂਦੇ ਸਮੇਂ ਪ੍ਰੀਤ ਕਹਿਣ ਲੱਗਿਆ ਕਿ ਮੈਂ ਤੁਹਾਨੂੰ ਵੀਡੀਓ ਕਾਲ ਕਰ ਲਿਆ ਕਰਾਂਗਾ। ਮੈਂ ਵੀ ਉਸ ਦੀ ਮਜਬੂਰੀ ਨੂੰ ਸਮਝਦੀ ਸੀ। ਉਹ ਕਹਿਣ ਲੱਗਿਆ ਕਿ ਮੈਂ ਕੈਨੇਡਾ ਜਾ ਕੇ ਤੁਹਾਨੂੰ ਇੱਕ ਬਹੁਤ ਵੱਡਾ ਸਰਪ੍ਰਾਈਜ਼ ਵੀ ਦੇਵਾਂਗਾ। ਮੈਂ ਉਸ ਦੀ ਗੱਲ ਸਮਝ ਨਹੀਂ ਪਾ ਰਹੀ ਸੀ ਕਿ ਉਹ ਕਿਸ ਤਰ੍ਹਾਂ ਦਾ ਸਰਪ੍ਰਾਈਜ਼ ਮੈਨੂੰ ਦੇਣਾ ਚਾਹੁੰਦਾ ਹੈ। ਖੈਰ, ਉਹ ਕੈਨੇਡਾ ਚਲਾ ਗਿਆ। ਉਹ ਰੋਜ਼ਾਨਾ ਰਾਤ ਦੇ ਇੱਕ ਵਜੇ ਵੀਡੀਓ ਕਾਲ ਕਰਦਾ ਸੀ ਅਤੇ ਮੇਰੇ ਨਾਲ ਜੀਅ ਭਰ ਕੇ ਗੱਲਾਂ ਕਰਦਾ ਸੀ। ਪਿਛਲੇ ਕੁਝ ਦਿਨਾਂ ਤੋਂ ਪ੍ਰੀਤ ਦਾ ਵਰਤਾਪ ਮੇਰੇ ਲਈ ਕੁਝ ਬਦਲ ਰਿਹਾ ਸੀ। ਅਜੀਬ ਜਿਹਾ ਵਰਤਾਪ ਹੋ ਗਿਆ ਸੀ ਉਸ ਦਾ। ਮੇਰਾ ਦਿਲ ਘਬਰਾਉਣ ਲੱਗ ਗਿਆ। ਹੁਣ ਅੱਠ ਦਿਨ ਹੋ ਗਏ ਸੀ, ਉਹ ਮੇਰੇ ਨਾਲ ਸਿਰਫ ਮੈਸੇਜ ਤੇ ਹੀ ਗੱਲ ਕਰਦਾ ਸੀ। ਬਸ ਉਹ ਮੈਨੂੰ ਬਹਿਲਾਉਣ ਦੀ ਕੋਸ਼ਿਸ਼ ਕਰਦਾ ਸੀ। ਹੁਣ ਤਾਂ ਮੈਨੂੰ ਇਹ ਡਰ ਲੱਗਣ ਲੱਗ ਗਿਆ ਸੀ ਕਿ ਕਿਤੇ ਪ੍ਰੀਤ ਮੈਨੂੰ ਧੋਖਾ ਤਾਂ ਨਹੀਂ ਦੇ ਰਿਹਾ ਹੈ। ਮੈਂ ਸੋਚ ਰਹੀ ਸੀ ਕਿ ਦਿਲ ਬਹਿਲਾਉਣ ਲਈ ਉਸ ਨੇ ਮੇਰੇ ਨਾਲ ਵਿਆਹ ਕਰਵਾਇਆ, ਪਰ ਉਹ ਮੈਨੂੰ ਛੱਡ ਕੇ ਕੈਨੇਡਾ ਚਲਾ ਗਿਆ ਤੇ ਇਸ ਸੋਚ ਨੇ ਤਾਂ ਮੇਰੀ ਜਾਨ ਹੀ ਕੱਢ ਦਿੱਤੀ ਸੀ। ਹੁਣ ਕੁਝ ਦਿਨਾਂ ਬਾਅਦ ਪ੍ਰੀਤ ਦੀ ਵੀਡੀਓ ਕਾਲ ਆ ਗਈ। ਉਸ ਦੇ ਵੱਡੀ ਵੱਡੀ ਦਾੜ੍ਹੀ ਹੋ ਰਹੀ ਸੀ ਅਤੇ ਚਿਹਰਾ ਵੀ ਉਤਰਿਆ ਹੋਇਆ ਸੀ। ਉਸ ਦੀਆਂ ਅੱਖਾਂ ਵੀ ਲਾਲ ਹੋ ਰਹੀਆਂ ਸੀ। ਉਸ ਨੂੰ ਦੇਖ ਕੇ ਲੱਗ ਰਿਹਾ ਸੀ ਜਿਵੇਂ ਉਹ ਸੱਚਮੁੱਚ ਹੀ ਬਿਮਾਰ ਹੋਵੇ। ਮੈਨੂੰ ਦੇਖ ਕੇ ਉਹ ਕਹਿਣ ਲੱਗਿਆ ਕਿ ਅੱਠ ਦਿਨ ਹੋ ਗਏ ਹਨ, ਮੈਨੂੰ ਬੁਖਾਰ ਹੋ ਰਿਹਾ ਹੈ। ਅੱਜ ਵੀ ਹਿੰਮਤ ਨਹੀਂ ਹੋ ਰਹੀ ਸੀ, ਪਰ ਮੈਂ ਤੁਹਾਨੂੰ ਇਸ ਲਈ ਕਾਲ ਕੀਤੀ ਤਾਂ ਤੂੰ ਮੈਨੂੰ ਬੇਵਫਾ ਨਾ ਸਮਝੇ। ਮੇਰੇ ਦਿਲ ਵਿੱਚ ਆਉਣ ਵਾਲੇ ਡਰ ਨੂੰ ਉਸ ਨੇ ਉਸੇ ਸਮੇਂ ਹੀ ਦੂਰ ਕਰ ਦਿੱਤਾ ਸੀ। ਪ੍ਰੀਤ ਨੂੰ ਸਾਹਮਣੇ ਵੀਡੀਓ ਕਾਲ ਤੇ ਦੇਖ ਕੇ ਮੇਰੇ ਦਿਲ ਨੂੰ ਵੀ ਸਕੂਨ ਮਿਲ ਗਿਆ ਸੀ। ਕੁਝ ਦਿਨ ਤੱਕ ਅਸੀਂ ਗੱਲਾਂ ਕਰਦੇ ਰਹੇ। ਫਿਰ ਉਹ ਮੈਨੂੰ ਕਹਿਣ ਲੱਗਿਆ ਕਿ ਮੇਰੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਮੈਂ ਰੋਜ਼-ਰੋਜ਼ ਵੀਡੀਓ ਕਾਲ ਤੇ ਗੱਲ ਕਰ ਸਕਾਂ। ਹੁਣ ਮੈਂ ਤੁਹਾਡੇ ਨਾਲ ਜ਼ਿਆਦਾ ਸਮਾਂ ਗੱਲ ਨਹੀਂ ਕਰ ਸਕਦਾ ਹਾਂ। ਪਰ ਉਸ ਨੇ ਹੌਲੀ-ਹੌਲੀ ਮੇਰੇ ਨਾਲ ਗੱਲ ਕਰਨੀ ਵੀ ਘੱਟ ਕਰ ਦਿੱਤੀ ਸੀ। ਉਹ ਮੇਰੇ ਖਾਤੇ ਵਿੱਚ ਲਗਾਤਾਰ ਪੈਸੇ ਭੇਜਦਾ ਰਿਹਾ ਤਾਂ ਕਿ ਮੈਂ ਘਰ ਚੰਗੀ ਤਰ੍ਹਾਂ ਚਲਾ ਸਕਾਂ।
ਅਤੇ ਮੈਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇੱਕ ਸਾਲ ਇਸੇ ਤਰ੍ਹਾਂ ਹੀ ਗੁਜ਼ਰ ਗਿਆ ਸੀ। ਮੈਂ ਹੀ ਜਾਣਦੀ ਸੀ ਕਿ ਮੈਂ ਇਹ ਸਾਲ ਪ੍ਰੀਤ ਬਿਨਾਂ ਕਿਵੇਂ ਲੰਘਾ ਰਹੀ ਸੀ। ਜਿਵੇਂ-ਜਿਵੇਂ ਸਾਲ ਬੀਤਦਾ ਜਾ ਰਿਹਾ ਸੀ, ਮੇਰੇ ਲਈ ਪ੍ਰੀਤ ਲਈ ਬੇਤਾਬੀ ਹੋਰ ਵੀ ਵੱਧਦੀ ਜਾ ਰਹੀ ਸੀ। ਉਹ ਕਹਿਣ ਲੱਗਿਆ ਕਿ ਮੈਂ ਵਾਪਸ ਆਉਣਾ ਤਾਂ ਚਾਹੁੰਦਾ ਹਾਂ, ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਮੈਂ ਤਾਂ ਇਹ ਗੱਲ ਸੁਣ ਕੇ ਹੀ ਖੁਸ਼ ਹੋ ਗਈ ਸੀ ਕਿ ਉਹ ਹਿੰਦੁਸਤਾਨ ਵਾਪਸ ਆ ਜਾਵੇਗਾ। ਮੈਂ ਤਾਂ ਉਸ ਦੀ ਦੂਜੀ ਗੱਲ ਵੱਲ ਧਿਆਨ ਹੀ ਨਹੀਂ ਦਿੱਤਾ ਸੀ ਕਿ ਉਸ ਨੂੰ ਮੇਰੇ ਨਾਲ ਕੀ ਜ਼ਰੂਰੀ ਗੱਲ ਕਰਨੀ ਸੀ। ਜਾਣ ਤੋਂ ਪਹਿਲਾਂ ਹੀ ਉਸ ਨੇ ਇੱਕ ਸਰਪ੍ਰਾਈਜ਼ ਦੀ ਗੱਲ ਕੀਤੀ ਸੀ, ਪਰ ਮੈਂ ਉਹ ਗੱਲ ਵੀ ਭੁੱਲ ਗਈ ਸੀ। ਮੈਨੂੰ ਪ੍ਰੀਤ ਦੇ ਆਉਣ ਦੀ ਬਹੁਤ ਖੁਸ਼ੀ ਸੀ ਕਿ ਮੈਂ ਦੱਸ ਨਹੀਂ ਸਕਦੀ। ਜਿਸ ਦਿਨ ਉਸ ਨੇ ਆਉਣਾ ਸੀ, ਮੈਂ ਉਸ ਨੂੰ ਲੈਣ ਲਈ ਏਅਰਪੋਰਟ ਚਲੀ ਗਈ ਸੀ ਅਤੇ ਮੈਂ ਜਾ ਕੇ ਉਸ ਦੇ ਗਲੇ ਲੱਗ ਗਈ, ਪਰ ਉਸ ਨੇ ਮੈਨੂੰ ਉਸੇ ਸਮੇਂ ਆਪਣੇ ਆਪ ਤੋਂ ਦੂਰ ਕਰ ਦਿੱਤਾ ਅਤੇ ਕਹਿਣ ਲੱਗਿਆ, ਬਾਣੀ, ਇਹ ਕੀ ਹਰਕਤ ਹੈ? ਲੋਕ ਦੇਖ ਰਹੇ ਹਨ। ਮੈਨੂੰ ਪ੍ਰੀਤ ਦਾ ਇਹ ਵਰਤਾਵ ਬਹੁਤ ਅਜੀਬ ਲੱਗਿਆ ਸੀ। ਉਸ ਨੂੰ ਬਿਲਕੁਲ ਵੀ ਅਹਿਸਾਸ ਨਹੀਂ ਸੀ ਮੈਂ ਇੱਕ ਸਾਲ ਉਸ ਦੇ ਬਿਨਾਂ ਕਿਵੇਂ ਗੁਜ਼ਾਰਿਆ ਸੀ ਕਿ ਮੈਂ ਇੱਕ ਸਾਲ ਉਸ ਦੇ ਬਿਨਾਂ ਕਿਵੇਂ ਗੁਜ਼ਾਰਿਆ ਸੀ। ਉਸ ਨੂੰ ਲੋਕਾਂ ਦੀ ਪਰਵਾਹ ਸੀ, ਪਰ ਮੇਰੀ ਨਹੀਂ। ਜਿਵੇਂ ਹੀ ਮੈਂ ਘਰੇ ਆਈ, ਉਸੇ ਸਮੇਂ ਵੀ ਪ੍ਰੀਤ ਚੁੱਪ-ਚੁੱਪ ਸੀ। ਮੈਂ ਉਸ ਨੂੰ ਕਿਹਾ ਕਿ ਕੀ ਹੋਇਆ ਹੈ ਤੁਹਾਨੂੰ? ਉਹ ਕਹਿਣ ਲੱਗਿਆ ਕਿ ਕੁਝ ਨਹੀਂ, ਬਸ ਮੈਨੂੰ ਭੁੱਖ ਲੱਗੀ ਹੈ। ਮੈਂ ਉਸ ਦੇ ਪਸੰਦ ਦੀਆਂ ਤਰ੍ਹਾਂ-ਤਰ੍ਹਾਂ ਦੀਆਂ ਡਿਸ਼ਾਂ ਬਣਾਈਆਂ ਸੀ, ਪਰ ਉਸ ਨੇ ਖਾਣਾ ਓਨੇ ਮਨ ਨਾਲ ਨਹੀਂ ਖਾਧਾ ਸੀ ਜਿੰਨੇ ਮਨ ਨਾਲ ਉਹ ਪਹਿਲਾਂ ਖਾਂਦਾ ਸੀ। ਮੈਂ ਉਸ ਨਾਲ ਗੱਲ ਕਰ ਰਹੀ ਸੀ, ਪਰ ਉਸ ਦਾ ਮੇਰੀ ਕਿਸੇ ਵੀ ਗੱਲ ਵੱਲ ਧਿਆਨ ਹੀ ਨਹੀਂ ਸੀ। ਉਹ ਮੇਰੀ ਗੱਲ ਦਾ ਹਾਂ ਨਾ ਵਿੱਚ ਹੀ ਜਵਾਬ ਦੇ ਰਿਹਾ ਸੀ। ਮੈਂ ਉਸ ਦੇ ਇਸ ਤਰ੍ਹਾਂ ਦੇ ਵਰਤਾਵ ਤੋਂ ਪਰੇਸ਼ਾਨ ਹੋਣ ਲੱਗੀ ਸੀ। ਮੈਂ ਉਸ ਨੂੰ ਕਿਹਾ ਕਿ ਪ੍ਰੀਤ, ਕੀ ਗੱਲ ਹੈ? ਤੁਸੀਂ ਮੇਰੇ ਨਾਲ ਠੀਕ ਤਰ੍ਹਾਂ ਗੱਲ ਕਿਉਂ ਨਹੀਂ ਕਰ ਰਹੇ ਹੋ? ਉਹ ਕਹਿਣ ਲੱਗਿਆ ਕਿ ਤੂੰ ਜਾਣਦੀ ਹੈ ਮੈਂ ਵਾਪਸ ਕਿਉਂ ਆਇਆ ਹਾਂ? ਮੈਂ ਕਿਹਾ, ਕਿਉਂ ਆਏ ਹੋ? ਉਹ ਕਹਿਣ ਲੱਗਿਆ ਕਿ ਮੈਨੂੰ ਕੈਨੇਡਾ ਤੋਂ ਨੌਕਰੀ ਤੋਂ ਕੱਢ ਦਿੱਤਾ ਹੈ ਅਤੇ ਮੈਂ ਕੋਈ ਪੈਸਾ ਵੀ ਜਮ੍ਹਾਂ ਨਹੀਂ ਕਰ ਪਾਇਆ। ਮੈਂ ਉਸ ਦੀ ਉਦਾਸੀ ਦੀ ਵਜ੍ਹਾ ਸਮਝ ਗਈ ਸੀ। ਮੈਂ ਉਸ ਨੂੰ ਕਿਹਾ, ਤੁਸੀਂ ਪਰੇਸ਼ਾਨ ਨਾ ਹੋਵੋ, ਤੁਹਾਡੇ ਭੇਜੇ ਹੋਏ ਪੈਸੇ ਮੈਂ ਸੰਭਾਲ ਕੇ ਰੱਖੇ ਹੋਏ ਹਨ। ਮੈਂ ਕੋਈ ਵੀ ਫਜ਼ੂਲ ਖਰਚੀ ਨਹੀਂ ਕੀਤੀ ਅਤੇ ਫਿਰ ਮੇਰੇ ਮਾਤਾ-ਪਿਤਾ ਨੇ ਜੋ ਵਿਆਹ ਦਾ ਹਿੱਸਾ ਮੈਨੂੰ ਦਿੱਤਾ ਸੀ, ਉਹ ਪੈਸੇ ਵੀ ਮੇਰੇ ਕੋਲ ਪਏ ਹਨ। ਉਹਨਾਂ ਸਾਰੇ ਪੈਸਿਆਂ ਨੂੰ ਮਿਲਾ ਕੇ ਆਪਾਂ ਇੱਕ ਛੋਟਾ ਜਿਹਾ ਫਲੈਟ ਖਰੀਦ ਸਕਦੇ ਹਾਂ। ਮੈਨੂੰ ਲੱਗਿਆ ਸੀ ਕਿ ਉਹ ਮੇਰੀ ਇਹ ਗੱਲ ਸੁਣ ਕੇ ਖੁਸ਼ ਹੋ ਜਾਵੇਗਾ, ਪਰ ਉਹ ਹਜੇ ਤੱਕ ਵੀ ਚੁੱਪ-ਚੁੱਪ ਹੀ ਸੀ। ਰਾਤ ਨੂੰ ਜਦੋਂ ਉਹ ਸੌਣ ਲਈ ਕਮਰੇ ਵਿੱਚ ਆਇਆ, ਮੈਨੂੰ ਲੱਗਿਆ ਕਿ ਮੇਰੇ ਲਈ ਉਹ ਵੀ ਓਨਾ ਹੀ ਬੇਤਾਬ ਹੋਵੇਗਾ ਜਿੰਨਾ ਕਿ ਮੈਂ ਉਸ ਲਈ ਸੀ, ਪਰ ਉਹ ਤਾਂ ਬਸ ਇੱਧਰ-ਉੱਧਰ ਕਮਰੇ ਵਿੱਚ ਆਪਣਾ ਟਾਈਮ ਪਾਸ ਕਰ ਰਿਹਾ ਸੀ। ਕਦੇ ਉਹ ਆਪਣੀ ਘੜੀ ਉਤਾਰ ਕੇ ਰੱਖਦਾ ਅਤੇ ਕਦੇ ਆਪਣੇ ਜੋੜੇ ਸਾਈਡ 'ਤੇ ਰੱਖਦਾ ਅਤੇ ਕਦੇ ਆਪਣਾ ਫੋਨ ਚਲਾਉਣ ਲੱਗਦਾ, ਪਰ ਹੁਣ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ। ਮੈਂ ਇਹ ਇੱਕ ਸਾਲ ਪ੍ਰੀਤ ਬਿਨਾਂ ਕਿਵੇਂ ਗੁਜ਼ਾਰਿਆ ਸੀ, ਇਹ ਮੈਂ ਹੀ ਜਾਣਦੀ ਸੀ। ਮੈਂ ਆਪਣੇ ਆਪ ਹੀ ਜਾ ਕੇ ਪ੍ਰੀਤ ਦੇ ਸੀਨੇ ਲੱਗ ਗਈ। ਉਸ ਨੇ ਮੈਨੂੰ ਆਪਣੇ ਆਪ ਤੋਂ ਦੂਰ ਕਰ ਦਿੱਤਾ ਅਤੇ ਕਹਿਣ ਲੱਗਿਆ ਕਿ ਇਹ ਕੀ ਬਦਤਮੀਜ਼ੀ ਹੈ, ਦੂਰ ਰਹੋ ਮੇਰੇ ਤੋਂ। ਮੈਂ ਕਿਹਾ, ਪ੍ਰੀਤ, ਤੁਹਾਨੂੰ ਕੀ ਹੋ ਗਿਆ ਹੈ? ਮੈਂ ਤੁਹਾਡੇ ਲਈ ਕਦੋਂ ਤੋਂ ਤੜਫ ਰਹੀ ਹਾਂ ਅਤੇ ਤੁਸੀਂ ਮੈਨੂੰ ਆਪਣੇ ਨੇੜੇ ਹੀ ਨਹੀਂ ਆਉਣ ਦੇ ਰਹੇ ਹੋ। ਉਹ ਕਹਿਣ ਲੱਗਿਆ ਕਿ ਮੇਰਾ ਹਜੇ ਮੂਡ ਨਹੀਂ ਹੈ, ਜਾਓ ਅਤੇ ਜਾ ਕੇ ਬੈੱਡ 'ਤੇ ਪੈ ਜਾਓ। ਮੈਨੂੰ ਵਿਸ਼ਵਾਸ ਨਹੀਂ ਆ ਰਿਹਾ ਸੀ ਕਿ ਉਹ ਮੇਰੇ ਨਾਲ ਇਸ ਤਰ੍ਹਾਂ ਦਾ ਵੀ ਕਰ ਸਕਦਾ ਹੈ। ਕੈਨੇਡਾ ਜਾਣ ਤੋਂ ਪਹਿਲਾਂ ਜਦੋਂ ਮੇਰੇ ਨਾਲ ਲੱਗ ਕੇ ਨਹੀਂ ਸੌਂਦਾ ਸੀ ਤਾਂ ਉਸ ਨੂੰ ਨੀਂਦ ਹੀ ਨਹੀਂ ਆਉਂਦੀ ਸੀ ਅਤੇ ਅੱਜ ਉਹ ਮੈਨੂੰ ਕਹਿ ਰਿਹਾ ਸੀ ਕਿ ਮੇਰੇ ਨੇੜੇ ਨਾ ਆਓ। ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਵੀ ਆਪਣੇ ਆਪ ਨੂੰ ਸਮਝਾ ਲਿਆ ਸੀ ਕਿ ਸ਼ਾਇਦ ਉਹ ਆਪਣੀ ਨੌਕਰੀ ਨੂੰ ਲੈ ਕੇ ਪਰੇਸ਼ਾਨ ਹੈ, ਇਸ ਲਈ ਉਹ ਮੇਰੇ ਨਾਲ ਇਸ ਤਰ੍ਹਾਂ ਦਾ ਵਰਤਾਵ ਕਰ ਰਿਹਾ ਹੈ। ਹੁਣ ਹਰ ਰੋਜ਼ ਇਸ ਤਰ੍ਹਾਂ ਦਾ ਹੀ ਹੋਣ ਲੱਗਿਆ ਸੀ। ਪ੍ਰੀਤ ਮੇਰੇ ਤੋਂ ਦੂਰ-ਦੂਰ ਰਹਿਣ ਲੱਗਿਆ ਸੀ। ਮੈਂ ਮੇਰੇ ਮਾਤਾ-ਪਿਤਾ ਨਾਲ ਪੈਸਿਆਂ ਦਾ ਜ਼ਿਕਰ ਕੀਤਾ। ਮੇਰੇ ਪਾਪਾ ਕੋਲ ਕੁਝ ਪ੍ਰਾਪਰਟੀ ਸੀ। ਅਸੀਂ ਤਿੰਨ ਭੈਣਾਂ ਸੀ। ਉਹਨਾਂ ਨੇ ਮੇਰਾ ਹਿੱਸਾ ਮੈਨੂੰ ਦੇ ਦਿੱਤਾ। ਉਹਨਾਂ ਨੇ ਮੈਨੂੰ ਇੰਨੇ ਕੁ ਪੈਸੇ ਦੇ ਦਿੱਤੇ ਸੀ ਕਿ ਮੈਂ ਉਹਨਾਂ ਨਾਲ ਆਪਣਾ ਘਰ ਖਰੀਦ ਲਿਆ ਸੀ। ਮੈਂ ਇਹ ਸੋਚ ਰਹੀ ਸੀ ਕਿ ਹੁਣ ਪ੍ਰੀਤ ਮੇਰੇ ਨਾਲ ਖੁਸ਼ ਰਹਿਣ ਲੱਗੇਗਾ ਅਤੇ ਮੇਰੇ ਨਾਲ ਚੰਗੀ ਜ਼ਿੰਦਗੀ ਗੁਜ਼ਾਰੇਗਾ, ਪਰ ਉਹ ਜਦੋਂ ਤੋਂ ਆਇਆ ਸੀ ਮੇਰੇ ਤੋਂ ਦੂਰ-ਦੂਰ ਹੀ ਰਹਿ ਰਿਹਾ ਸੀ। ਉਹ ਮੇਰੇ ਨੇੜੇ ਨਹੀਂ ਆਉਂਦਾ ਸੀ ਅਤੇ ਨਾ ਹੀ ਮੈਨੂੰ ਆਪਣੇ ਨੇੜੇ ਆਉਣ ਦਿੰਦਾ ਸੀ। ਹੁਣ ਮੈਨੂੰ ਇਸ ਤਰ੍ਹਾਂ ਦਾ ਮਹਿਸੂਸ ਹੋਣ ਲੱਗਿਆ ਸੀ ਕਿ ਗੱਲ ਕੁਝ ਹੋਰ ਹੀ ਹੈ। ਉਹ ਮੇਰੇ ਤੋਂ ਕੁਝ ਲੁਕੋ ਰਿਹਾ ਹੈ। ਸ਼ਾਇਦ ਉਸ ਨੂੰ ਆਪਣੇ ਮਾਤਾ-ਪਿਤਾ ਦੀ ਨਾਰਾਜ਼ਗੀ ਦਾ ਅਹਿਸਾਸ ਹੈ। ਹੁਣ ਗੱਲ ਇਹੀ ਨਿਕਲੀ ਸੀ। ਅੱਜ ਜਦੋਂ ਮੈਂ ਉਸ ਦੇ ਨੇੜੇ ਜਾਣ ਲੱਗੀ ਤਾਂ ਉਸ ਨੇ ਮੈਨੂੰ ਦੂਰ ਕਰ ਦਿੱਤਾ ਅਤੇ ਕਿਹਾ ਕਿ ਦੂਰ ਹੋ ਜਾਓ, ਮੇਰੇ ਨੇੜੇ ਨਾ ਆਓ। ਤੁਹਾਡੇ ਕਾਰਨ ਹੀ ਮੇਰੇ ਮਾਤਾ-ਪਿਤਾ ਮੇਰੇ ਤੋਂ ਦੂਰ ਹੋ ਗਏ ਹਨ। ਮੈਨੂੰ ਤੁਹਾਡੇ ਨਾਲ ਕੀਤੇ ਗਏ ਪਿਆਰ 'ਤੇ ਅਫਸੋਸ ਹੋ ਰਿਹਾ ਹੈ। ਮੈਨੂੰ ਮੇਰੇ ਮਾਤਾ-ਪਿਤਾ ਦੀ ਯਾਦ ਆਉਂਦੀ ਹੈ। ਤੇਰੇ ਕਾਰਨ ਮੈਂ ਇਸ ਛੋਟੇ ਜਿਹੇ ਘਰ ਵਿੱਚ ਰਹਿਣ ਲਈ ਮਜਬੂਰ ਹਾਂ। ਮੇਰੀ ਕਰੋੜਾਂ ਦੀ ਜਾਇਦਾਦ ਮੇਰੇ ਤੋਂ ਖੋਹ ਲਈ ਗਈ ਹੈ ਅਤੇ ਤੇਰੇ ਕਾਰਨ ਹੀ ਮੇਰੇ ਮਾਤਾ-ਪਿਤਾ ਨੇ ਮੈਨੂੰ ਮੇਰੀ ਜਾਇਦਾਦ ਤੋਂ ਬੇਦਖਲ ਕਰ ਦਿੱਤਾ ਹੈ ਅਤੇ ਹੁਣ ਮੈਂ ਦੂਜੇ ਦੇਸ਼ਾਂ ਵਿੱਚ ਵੀ ਧੱਕੇ ਖਾ ਕੇ ਦੇਖ ਲਏ ਹਨ। ਪੈਸਾ ਕਮਾਉਣਾ ਕੋਈ ਇੰਨਾ ਸੌਖਾ ਨਹੀਂ ਹੈ। ਤੇਰੇ ਕਾਰਨ ਮੈਂ ਇਹਨਾਂ ਮੁਸ਼ਕਲਾਂ ਵਿੱਚ ਫਸ ਕੇ ਰਹਿ ਗਿਆ ਹਾਂ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਮੇਰੇ ਨਾਲ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਸੀ। ਇਸ ਵਿੱਚ ਮੇਰਾ ਕੀ ਕਸੂਰ ਸੀ? ਪਹਿਲਾਂ ਉਸ ਨੂੰ ਆਪਣੇ ਮਾਤਾ-ਪਿਤਾ ਨੂੰ ਰਾਜ਼ੀ ਕਰਨਾ ਚਾਹੀਦਾ ਸੀ ਅਤੇ ਜਾਂ ਫਿਰ ਉਸ ਨੂੰ ਮੇਰੇ ਨਾਲ ਦੋਸਤੀ ਹੀ ਨਹੀਂ ਕਰਨੀ ਚਾਹੀਦੀ ਸੀ। ਮੈਂ ਵੀ ਤਾਂ ਇਸ ਵਿਆਹ ਲਈ ਆਪਣੇ ਮਾਤਾ-ਪਿਤਾ ਨੂੰ ਮਨਾਇਆ ਹੀ ਸੀ ਅਤੇ ਵਿਆਹ ਕਰਵਾ ਕੇ ਉਸ ਨਾਲ ਇਸ ਘਰ ਵਿੱਚ ਰਹਿ ਰਹੀ ਸੀ। ਮੈਂ ਪ੍ਰੀਤ ਨੂੰ ਕਿਹਾ ਕਿ ਚਲੋ ਠੀਕ ਹੈ, ਮੈਨੂੰ ਤੁਸੀਂ ਆਪਣੇ ਮਾਤਾ-ਪਿਤਾ ਕੋਲ ਸਾਊਦੀ ਲੈ ਜਾਓ, ਮੈਂ ਉਹਨਾਂ ਦੇ ਪੈਰੀਂ ਪੈ ਕੇ ਉਹਨਾਂ ਤੋਂ ਮਾਫ਼ੀ ਮੰਗ ਲਵਾਂਗੀ।
ਮੈਂ ਉਹਨਾਂ ਅੱਗੇ ਬੇਨਤੀ ਕਰਾਂਗੀ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਾਂਗੀ। ਤੁਸੀਂ ਦੇਖ ਲੈਣਾ, ਮੈਂ ਉਹਨਾਂ ਨੂੰ ਮਨਾ ਵੀ ਲਵਾਂਗੀ, ਪਰ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਦਾ ਵਰਤਾਵ ਨਾ ਕਰੋ। ਮੈਂ ਤੁਹਾਡਾ ਇਸ ਤਰ੍ਹਾਂ ਦਾ ਵਰਤਾਵ ਸਹਿ ਨਹੀਂ ਸਕਦੀ ਹਾਂ। ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਇਹ ਸੱਚ ਵੀ ਸੀ। ਮੈਂ ਪ੍ਰੀਤ ਦੀ ਬੇਰੁਖੀ ਬਰਦਾਸ਼ਤ ਨਹੀਂ ਕਰ ਸਕਦੀ ਸੀ, ਕਿਉਂਕਿ ਮੈਂ ਉਸ ਨੂੰ ਬਹੁਤ ਪਿਆਰ ਕਰਦੀ ਸੀ। ਪ੍ਰੀਤ ਕਹਿਣ ਲੱਗਿਆ ਕਿ ਜਦੋਂ ਤੱਕ ਮੇਰੇ ਮਾਤਾ-ਪਿਤਾ ਰਾਜ਼ੀ ਨਹੀਂ ਹੋ ਜਾਂਦੇ, ਮੈਂ ਤੇਰੇ ਨਾਲ ਆਪਣਾ ਵਰਤਾਵ ਨਹੀਂ ਬਦਲ ਸਕਦਾ ਤੇ ਤੂੰ ਆ ਕੇ ਮੇਰੇ ਨਾਲ ਇਸ ਤਰ੍ਹਾਂ ਨਾ ਚਿਪਿਆ ਕਰ। ਮੈਨੂੰ ਤੇਰੇ ਤੋਂ ਨਫ਼ਰਤ ਹੋ ਗਈ ਹੈ। ਪ੍ਰੀਤ ਦੀਆਂ ਇਹ ਗੱਲਾਂ ਸੁਣ ਕੇ ਮੈਂ ਦਿਮਾਗੀ ਤੌਰ ਤੋਂ ਪਰੇਸ਼ਾਨ ਹੋ ਗਈ ਸੀ। ਉਹ ਕਹਿਣ ਲੱਗਿਆ ਕਿ ਭਗਵਾਨ ਦੇ ਲਈ ਮੇਰੇ ਤੋਂ ਦੂਰ ਰਿਹਾ ਕਰੋ, ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਜਦੋਂ ਵੀ ਤੂੰ ਮੇਰੇ ਕੋਲ ਆਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਮੈਨੂੰ ਮੇਰੇ ਮਾਤਾ-ਪਿਤਾ ਦੀ ਯਾਦ ਆਉਣ ਲੱਗ ਜਾਂਦੀ ਹੈ। ਉਸ ਦੀ ਗੱਲ ਸੁਣ ਕੇ ਮੈਂ ਬਹੁਤ ਦੁਖੀ ਹੋ ਗਈ ਸੀ। ਹੁਣ ਉਹ ਪਹਿਲਾਂ ਦੀ ਤਰ੍ਹਾਂ ਮੇਰਾ ਖਿਆਲ ਨਹੀਂ ਰੱਖਦਾ ਸੀ। ਹੁਣ ਉਸ ਨੂੰ ਮੇਰੀ ਕੋਈ ਵੀ ਪਰਵਾਹ ਨਹੀਂ ਸੀ। ਉਹ ਆਫਿਸ 'ਚੋਂ ਘਰੇ ਆਉਂਦਾ ਅਤੇ ਖਾਣਾ ਖਾ ਕੇ ਬਾਹਰ ਆਪਣੇ ਦੋਸਤਾਂ ਕੋਲ ਚਲਾ ਜਾਂਦਾ ਅਤੇ ਰਾਤ ਨੂੰ ਕਦੇ ਇੱਕ ਵਜੇ ਅਤੇ ਕਦੇ ਦੋ ਵਜੇ ਘਰੇ ਆਉਂਦਾ ਅਤੇ ਆਪਣਾ ਸਰ੍ਹਾਣਾ ਚੱਕ ਕੇ ਸੋਫੇ 'ਤੇ ਪੈ ਜਾਂਦਾ। ਜਦੋਂ ਤੋਂ ਉਹ ਕੈਨੇਡਾ ਤੋਂ ਵਾਪਸ ਆਇਆ ਸੀ, ਉਸ ਦਾ ਮੇਰੇ ਨਾਲ ਇਸ ਤਰ੍ਹਾਂ ਦਾ ਹੀ ਵਰਤਾਵ ਸੀ। ਹੁਣ ਮੈਂ ਇਹ ਸੋਚ ਰਹੀ ਸੀ ਕਿ ਮੈਂ ਪ੍ਰੀਤ ਨੂੰ ਕਹਾਂ ਕਿ ਤੁਸੀਂ ਮੇਰੇ ਮਾਤਾ-ਪਿਤਾ ਦਾ ਫੋਨ ਲਾ ਕੇ ਦਿਓ, ਮੈਂ ਉਹਨਾਂ ਨਾਲ ਗੱਲ ਕਰ ਲਵਾਂ, ਪਰ ਉਹ ਮੇਰੇ ਮੇਰੇ ਮਾਤਾ-ਪਿਤਾ ਨਾਲ ਗੱਲ ਕਰਵਾਉਣ ਲਈ ਵੀ ਰਾਜ਼ੀ ਨਹੀਂ ਸੀ। ਇੱਕ ਦਿਨ ਤੇਜ਼ ਮੀਂਹ ਪੈ ਰਿਹਾ ਸੀ। ਉਸ ਨੇ ਮੈਨੂੰ ਲਿਜਾ ਕੇ ਘਰ ਦੇ ਆਂਗਣ ਵਿੱਚ ਖੜ੍ਹਾ ਕਰ ਦਿੱਤਾ। ਉਹ ਮੈਨੂੰ ਮੇਰੇ ਪਿਆਰ ਦੀ ਸਜ਼ਾ ਦੇਣ ਲੱਗਿਆ। ਮੈਂ ਮੀਂਹ ਤੋਂ ਬਹੁਤ ਡਰਦੀ ਸੀ, ਪਰ ਮੈਂ ਫਿਰ ਵੀ ਵਰ੍ਹਦੇ ਹੋਏ ਮੀਂਹ ਵਿੱਚ ਖੜ੍ਹੀ ਰਹੀ। ਇੱਕ ਵਾਰ ਜਦੋਂ ਤੇਜ਼ ਬਿਜਲੀ ਮੇਰੇ ਵੱਲ ਆਈ, ਮੈਂ ਉਸ ਨੂੰ ਦੇਖ ਕੇ ਬੇਹੋਸ਼ ਹੋ ਗਈ ਅਤੇ ਜਦੋਂ ਮੈਨੂੰ ਹੋਸ਼ ਆਇਆ, ਮੈਂ ਦੇਖਿਆ ਪ੍ਰੀਤ ਮੇਰੇ ਕੋਲ ਬੈਠਾ ਸੀ ਅਤੇ ਰੋ ਰਿਹਾ ਸੀ। ਉਹ ਮੈਨੂੰ ਕਹਿਣ ਲੱਗਿਆ ਕਿ ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੇ ਨਾਲ ਹੋਰ ਇਸ ਤਰ੍ਹਾਂ ਦਾ ਵਰਤਾਵ ਨਹੀਂ ਕਰ ਸਕਦਾ ਹਾਂ। ਮੈਂ ਕਿਹਾ, ਪ੍ਰੀਤ, ਇਸ ਦਾ ਕੀ ਮਤਲਬ ਹੈ? ਉਹ ਕਹਿਣ ਲੱਗਿਆ ਕਿ ਤੁਹਾਡਾ ਪ੍ਰੀਤ ਮਰ ਚੁੱਕਿਆ ਹੈ, ਮੈਂ ਪ੍ਰੀਤ ਨਹੀਂ ਹਾਂ। ਉਸ ਦੀ ਇਹ ਗੱਲ ਸੁਣ ਕੇ ਮੈਂ ਪੂਰੀ ਤਰ੍ਹਾਂ ਹੈਰਾਨ ਰਹਿ ਗਈ ਸੀ। ਉਹ ਕਹਿਣ ਲੱਗਿਆ ਕਿ ਮੈਂ ਪ੍ਰੀਤ ਨਹੀਂ ਹਾਂ, ਮੈਂ ਪ੍ਰੀਤ ਦਾ ਜੁੜਵਾ ਭਰਾ ਹਾਂ। ਮੈਂ ਪਿਛਲੇ ਤਿੰਨ ਸਾਲਾਂ ਤੋਂ ਕੈਨੇਡਾ ਵਿੱਚ ਰਹਿ ਰਿਹਾ ਸੀ। ਮੈਂ ਹੀ ਪ੍ਰੀਤ ਨੂੰ ਕੈਨੇਡਾ ਬੁਲਾਇਆ ਸੀ। ਪ੍ਰੀਤ ਨੇ ਤੁਹਾਡੇ ਨਾਲ ਕਦੇ ਵੀ ਮੇਰਾ ਜ਼ਿਕਰ ਨਹੀਂ ਕੀਤਾ ਹੋਵੇਗਾ। ਇਹ ਗੱਲ ਉਸ ਨੇ ਮੈਨੂੰ ਕੈਨੇਡਾ ਜਾ ਕੇ ਦੱਸੀ ਸੀ। ਉਹ ਕਹਿੰਦਾ ਸੀ ਕਿ ਮੈਂ ਉਸ ਨੂੰ ਵੀਡੀਓ ਕਾਲ 'ਤੇ ਸਰਪ੍ਰਾਈਜ਼ ਦੇਵਾਂਗਾ। ਜਦੋਂ ਉਹ ਵੀਡੀਓ ਕਾਲ 'ਤੇ ਆਪਾਂ ਨੂੰ ਦੋਨਾਂ ਨੂੰ ਇਕੱਠਾ ਦੇਖੇਗੀ ਤਾਂ ਉਹ ਹੈਰਾਨ ਰਹਿ ਜਾਵੇਗੀ, ਪਰ ਉਸ ਨੂੰ ਇਹ ਮੌਕਾ ਹੀ ਨਹੀਂ ਮਿਲਿਆ। ਇੱਕ ਕਾਰ ਐਕਸੀਡੈਂਟ ਦੇ ਵਿੱਚ ਪ੍ਰੀਤ ਬਹੁਤ ਜ਼ਖਮੀ ਹੋ ਗਿਆ ਸੀ। ਮੈਂ ਉਸ ਨੂੰ ਹਸਪਤਾਲ ਲੈ ਗਿਆ। ਉਸ ਸਮੇਂ ਵੀ ਉਸ ਨੂੰ ਤੁਹਾਡਾ ਹੀ ਖਿਆਲ ਸੀ। ਉਹ ਮੈਨੂੰ ਕਹਿਣ ਲੱਗਿਆ, ਉਹ ਮੇਰਾ ਗਮ ਨਹੀਂ ਸਹਿ ਪਾਵੇਗੀ, ਤੂੰ ਉਸ ਨੂੰ ਬੇਸਹਾਰਾ ਨਾ ਛੱਡੀਂ। ਮੈਨੂੰ ਪਤਾ ਹੈ ਕਿ ਮੇਰੇ ਮਰਨ ਦੀ ਗੱਲ ਸੁਣ ਕੇ ਉਹ ਪਾਗਲ ਹੋ ਜਾਵੇਗੀ। ਉਹ ਮੈਨੂੰ ਬਹੁਤ ਪਿਆਰ ਕਰਦੀ ਹੈ। ਮੇਰੇ ਬਿਨਾਂ ਉਹ ਜੀ ਨਹੀਂ ਸਕਦੀ। ਉਸ ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਮੈਨੂੰ ਪਤਾ ਹੈ ਕਿ ਮੈਂ ਨਹੀਂ ਬਚ ਸਕਦਾ ਹਾਂ। ਮੇਰੇ ਜਾਣ ਤੋਂ ਬਾਅਦ ਤੂੰ ਉਸ ਨੂੰ ਅਪਣਾ ਲਈਂ ਅਤੇ ਇਹ ਸੱਚਾਈ ਉਸ ਨੂੰ ਨਾ ਦੱਸੀਂ। ਮੇਰੇ ਮਰਨ ਦੀ ਖ਼ਬਰ ਸੁਣ ਕੇ ਉਹ ਟੁੱਟ ਜਾਵੇਗੀ। ਤੂੰ ਪ੍ਰੀਤ ਬਣ ਕੇ ਉਸ ਦੇ ਕੋਲ ਜਾਈਂ, ਉਸ ਨੂੰ ਬੇਸਹਾਰਾ ਨਾ ਛੱਡੀਂ। ਇਹ ਕਹਿੰਦੇ ਹੋਏ ਉਹ ਬਹੁਤ ਰੋ ਰਿਹਾ ਸੀ। ਉਹ ਕਹਿਣ ਲੱਗਿਆ ਕਿ ਮੈਂ ਇਸ ਲਈ ਤੁਹਾਡੇ ਨਾਲ ਪ੍ਰੀਤ ਬਣ ਕੇ ਗੱਲ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਮੈਂ ਬਹੁਤ ਵਾਰੀ ਸੋਚਿਆ ਕਿ ਮੈਂ ਤੁਹਾਨੂੰ ਸੱਚਾਈ ਦੱਸ ਦੇਵਾਂ, ਪਰ ਮੇਰੇ 'ਚ ਇੰਨੀ ਹਿੰਮਤ ਹੀ ਨਹੀਂ ਸੀ। ਇਸ ਲਈ ਮੈਂ ਸੋਚਿਆ ਕਿ ਮੈਂ ਹਿੰਦੁਸਤਾਨ ਜਾ ਕੇ ਤੁਹਾਨੂੰ ਸੱਚ ਦੱਸ ਦੇਵਾਂਗਾ। ਪਰ ਜਦੋਂ ਤੂੰ ਏਅਰਪੋਰਟ 'ਤੇ ਜਾ ਕੇ ਮੇਰੇ ਗਲ ਲੱਗੀ ਅਤੇ ਪ੍ਰੀਤ ਦੀ ਜੁਦਾਈ ਕਾਰਨ ਫੁੱਟ-ਫੁੱਟ ਕੇ ਰੋਣ ਲੱਗੀ, ਮੈਂ ਬਹੁਤ ਘਬਰਾ ਗਿਆ ਸੀ। ਮੈਂ ਤੁਹਾਨੂੰ ਕਿਵੇਂ ਦੱਸਾਂ, ਮੈਂ ਜਦੋਂ ਵੀ ਤੁਹਾਡੇ ਪ੍ਰੀਤ ਬਾਰੇ ਸੱਚ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡੇ ਅਤੇ ਪ੍ਰੀਤ ਦੇ ਪਿਆਰ ਨੂੰ ਦੇਖ ਕੇ ਮੈਂ ਚੁੱਪ ਰਹਿ ਜਾਂਦਾ ਸੀ। ਇਸ ਲਈ ਮੈਂ ਇਹ ਸੋਚਿਆ ਕਿ ਮੈਂ ਤੁਹਾਡੇ ਨਾਲ ਆਪਣਾ ਵਰਤਾਵ ਠੀਕ ਨਹੀਂ ਰੱਖਾਂਗਾ ਅਤੇ ਤੁਸੀਂ ਪ੍ਰੀਤ ਤੋਂ ਨਫ਼ਰਤ ਕਰਨ ਲੱਗੋਗੇ ਅਤੇ ਫਿਰ ਤੁਸੀਂ ਪ੍ਰੀਤ ਤੋਂ ਤਲਾਕ ਮੰਗ ਲਵੋਗੇ। ਪਰ ਤੁਸੀਂ ਮੇਰੇ ਲਈ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਰਹੇ, ਇੱਥੋਂ ਤੱਕ ਕਿ ਵਰ੍ਹਦੇ ਹੋਏ ਮੀਂਹ ਵਿੱਚ ਵੀ ਖੜ੍ਹੇ ਰਹੇ। ਇਸ ਲਈ ਹੁਣ ਮੈਂ ਤੁਹਾਡੇ ਨਾਲ ਹੋਰ ਧੋਖੇਬਾਜ਼ੀ ਅਤੇ ਡਰਾਮਾ ਨਹੀਂ ਕਰ ਸਕਦਾ ਹਾਂ। ਮੈਂ ਉਸ ਦੀਆਂ ਇਹ ਗੱਲਾਂ ਦਿਲ 'ਤੇ ਪੱਥਰ ਰੱਖ ਕੇ ਸੁਣ ਰਹੀ ਸੀ ਅਤੇ ਫਿਰ ਮੈਂ ਥੋੜ੍ਹੇ ਸਮੇਂ ਬਾਅਦ ਬੇਹੋਸ਼ ਹੋ ਗਈ। ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਪ੍ਰੀਤ ਬੋਲ ਰਹੀ ਸੀ। ਮੇਰਾ ਪ੍ਰੀਤ ਬੇਵਫ਼ਾ ਨਹੀਂ ਸੀ, ਉਹ ਤਾਂ ਮੈਨੂੰ ਬਹੁਤ ਪਿਆਰ ਕਰਦਾ ਸੀ। ਉਸ ਨੂੰ ਆਪਣੇ ਆਖਰੀ ਸਮੇਂ ਵਿੱਚ ਵੀ ਮੇਰੀ ਪਰਵਾਹ ਸੀ। ਪ੍ਰੀਤ ਦਾ ਭਰਾ ਪ੍ਰਦੀਪ ਕਹਿਣ ਲੱਗਿਆ, ਜੇਕਰ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਸਹਾਰਾ ਦੇ ਸਕਦਾ ਹਾਂ। ਮੈਂ ਤੁਹਾਡੇ ਨਾਲ ਵਿਆਹ ਕਰਵਾ ਸਕਦਾ ਹਾਂ। ਜਦੋਂ ਮੈਂ ਪ੍ਰੀਤ ਵੱਲ ਦੇਖਿਆ ਤਾਂ ਉਹ ਬਿਲਕੁਲ ਪ੍ਰੀਤ ਦੀ ਤਰ੍ਹਾਂ ਦਿਖ ਰਿਹਾ ਸੀ। ਉਸ ਨੂੰ ਦੇਖ ਕੇ ਕੋਈ ਵੀ ਨਹੀਂ ਕਹਿ ਸਕਦਾ ਸੀ ਕਿ ਉਹ ਪ੍ਰੀਤ ਨਹੀਂ, ਪ੍ਰਦੀਪ ਹੈ। ਮੈਂ ਵੀ ਤਾਂ ਧੋਖਾ ਖਾ ਗਈ ਸੀ। ਮੈਨੂੰ ਪਤਾ ਹੀ ਨਹੀਂ ਲੱਗਿਆ ਸੀ ਕਿ ਇਹ ਪ੍ਰੀਤ ਨਹੀਂ। ਮੈਂ ਕਿੰਨੀ ਵਾਰ ਉਹਦੇ ਨੇੜੇ ਜਾਣ ਦੀ ਕੋਸ਼ਿਸ਼ ਕੀਤੀ ਸੀ। ਇੱਕ ਦੋ ਵਾਰ ਮੈਂ ਜ਼ਬਰਦਸਤੀ ਉਸ ਦੇ ਗਲੇ ਵੀ ਲੱਗ ਗਈ ਸੀ। ਉਸ ਸਮੇਂ ਵੀ ਮੈਨੂੰ ਮਹਿਸੂਸ ਨਹੀਂ ਹੋਇਆ ਸੀ ਕਿ ਇਹ ਪ੍ਰੀਤ ਨਹੀਂ ਹੈ, ਪਰ ਉਸ ਸਮੇਂ ਵੀ ਪ੍ਰੀਤ ਦੀ ਸ਼ਰਾਫਤ ਕਾਇਮ ਸੀ। ਉਸ ਨੇ ਮੇਰਾ ਫਾਇਦਾ ਚੱਕਣ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਮੈਂ ਪ੍ਰਦੀਪ ਨੂੰ ਕਿਹਾ ਕਿ ਮੈਂ ਆਪਣੇ ਪਤੀ ਨਾਲ ਬੇਵਫ਼ਾਈ ਨਹੀਂ ਕਰ ਸਕਦੀ, ਪਰ ਪ੍ਰਦੀਪ ਕਹਿਣ ਲੱਗਿਆ ਕਿ ਭਰਾ ਨੇ ਮਰਨ ਤੋਂ ਪਹਿਲਾਂ ਮੈਨੂੰ ਇਹ ਕਿਹਾ ਸੀ ਕਿ ਮੈਂ ਤੁਹਾਨੂੰ ਅਪਣਾ ਲਵਾਂ। ਇਹ ਭਰਾ ਦੀ ਆਖਰੀ ਇੱਛਾ ਸੀ, ਪਰ ਮੈਂ ਫਿਰ ਵੀ ਇਨਕਾਰ ਕਰ ਦਿੱਤਾ। ਮੈਂ ਕਿਹਾ ਕਿ ਮੈਂ ਪ੍ਰੀਤ ਦੀ ਜਗ੍ਹਾ ਕਿਸੇ ਨੂੰ ਵੀ ਨਹੀਂ ਦੇ ਸਕਦੀ। ਮੈਂ ਆਪਣੇ ਪੇਕੇ ਘਰ ਚਲੀ ਗਈ। ਜਦੋਂ ਮੈਂ ਜਾ ਕੇ ਆਪਣੇ ਮਾਤਾ-ਪਿਤਾ ਨੂੰ ਦੱਸਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਪ੍ਰੀਤ ਦੇ ਨਾਮ 'ਤੇ ਆਪਣੀ ਪੂਰੀ ਜ਼ਿੰਦਗੀ ਕਿਵੇਂ ਗੁਜ਼ਾਰੇਂਗੀ, ਅਤੇ ਫਿਰ ਪ੍ਰੀਤ ਦੀ ਵੀ ਆਖਰੀ ਇੱਛਾ ਸੀ ਕਿ ਤੂੰ ਅਤੇ ਪ੍ਰਦੀਪ ਇਕੱਠੇ ਹੋ ਜਾਵੋ। ਮੈਂ ਮੇਰੇ ਮਾਤਾ-ਪਿਤਾ ਦੀ ਗੱਲ ਸੁਣ ਕੇ ਚੁੱਪ ਹੋ ਗਈ। ਜ਼ਖਮ ਹਜੇ ਹਰਾ ਸੀ। ਮੈਂ ਕਿਸੇ ਵੀ ਫੈਸਲੇ 'ਤੇ ਨਹੀਂ ਪਹੁੰਚੀ ਸੀ। ਪਰ ਜਦੋਂ ਤੋਂ ਮੈਂ ਆਪਣੇ ਪੇਕੇ ਘਰ ਆਈ ਸੀ, ਮੇਰਾ ਜੀਅ ਕਰ ਰਿਹਾ ਸੀ ਕਿ ਮੈਂ ਇੱਕ ਵਾਰ ਪ੍ਰਦੀਪ ਨੂੰ ਦੇਖ ਲਵਾਂ।
ਪ੍ਰਦੀਪ ਬਿਲਕੁਲ ਪ੍ਰੀਤ ਦੀ ਤਰ੍ਹਾਂ ਸੀ ਅਤੇ ਉਸ ਨੂੰ ਦੇਖ ਕੇ ਮੇਰੇ ਦਿਲ ਨੂੰ ਸਕੂਨ ਮਿਲਦਾ ਸੀ। ਪ੍ਰਦੀਪ ਵੀ ਮੇਰੇ ਨਾਲ ਫੋਨ ਤੇ ਗੱਲ ਕਰਨ ਲੱਗ ਗਿਆ ਸੀ। ਉਸ ਦੀਆਂ ਗੱਲਾਂ ਵਿੱਚ ਵੀ ਮੇਰੇ ਲਈ ਪਿਆਰ ਸੀ। ਸ਼ਾਇਦ ਇੰਨੇ ਦਿਨ ਇਕੱਠੇ ਰਹਿੰਦੇ ਹੋਏ ਉਸ ਨੂੰ ਵੀ ਮੇਰੇ ਨਾਲ ਲਗਾਵ ਹੋ ਗਿਆ ਸੀ। ਹੁਣ ਤੁਸੀਂ ਹੀ ਦੱਸੋ ਕਿ ਮੈਨੂੰ ਪ੍ਰੀਤ ਨਾਲ ਬੇਵਫਾਈ ਕਰਨੀ ਚਾਹੀਦੀ ਹੈ, ਜੋ ਮੇ ਜੋ ਮਰਦੇ ਦਮ ਤੱਕ ਵੀ ਮੇਰੇ ਬਾਰੇ ਹੀ ਸੋਚ ਰਿਹਾ ਸੀ? ਕਿਉਂ ਮੈਂ ਉਸ ਦੇ ਨਾਮ ਤੇ ਆਪਣੀ ਪੂਰੀ ਜ਼ਿੰਦਗੀ ਨਹੀਂ ਗੁਜ਼ਾਰ ਸਕਦੀ? ਹੁਣ ਤੁਸੀਂ ਹੀ ਦੱਸੋ ਮੈਨੂੰ ਕੀ ਕਰਨਾ ਚਾਹੀਦਾ ਹੈ? ਕੀ ਮੈਨੂੰ ਪ੍ਰੀਤ ਦੀ ਆਖਰੀ ਇੱਛਾ ਮੰਨਦੇ ਹੋਏ ਪ੍ਰਦੀਪ ਨੂੰ ਅਪਣਾ ਲੈਣਾ ਚਾਹੀਦਾ ਹੈ? ਦੋਸਤੋ, ਕਹਾਣੀ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਜੇਕਰ ਚੰਗੀ ਲੱਗੀ ਹੋਵੇ ਤਾਂ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰੋ ਅਤੇ ਹਰ ਰੋਜ਼ ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। ਧੰਨਵਾਦ।